ਜਿਹੜਾ ਦਰਬਾਰ ਸਾਹਿਬ ਦਾ ਅਨੁਭਵ ਹੈ ਨਾ ਜੀ, ਉਹਦਾ ਅਸੀਂ ਜ਼ਬਾਨੀ ਵਰਣਨ ਨਹੀਂ ਕਰ ਸਕਦੇ।
ਹੂੰ
ਤੇ ਅਸੀਂ ਵੀ ਜਿਹੜੇ ਕੀਰਤਨੀ ਉਹ ਕੀਰਤਨ ਕਰਦੇ ਨੇ, ਉਹ ਗੁਰੂ ਰਾਮਦਾਸ ਜੀ ਉਹਨਾਂ ਤੇ ਪਰ ਬਰਕਤ ਵਰਤਦੀ ਆ। ਇਹ ਕੀਰਤਨ ਤੇ ਉਹ ਮਸਤ ਹੋ ਕੇ, ਕੀਰਤਨ ਤੇ ਯਕੀਨ ਕਰਕੇ ਜਦੋਂ ਮੈਂ ਅਪੀਲ ਕਰਦਾ, ਉਹ ਕਦੀ ਨਾ ਹੀ ਨਹੀਂ ਕਰਦੇ।
ਹੂੰ
ਇਹ ਕਿਰਪਾ ਸ਼ਬਦ ਦੀ ਹੈ ਬੇਟਾ, ਸ਼ਬਦ ਦੀ ਤਾਕਤ ਵਰਤ ਰਹੀ ਹੈ, ਨਹੀਂ ਤਾਂ ਬਰੇਨ ਵਾਲੇ ਹੋਰ ਬਹੁਤ ਬੈਠੇ ਨੇ।
ਹੂੰ ਬਿਲਕੁਲ।
ਕਈਆਂ ਨੂੰ ਪੂਰੀ ਪੂਰੀ ਵਿੱਦਿਆ ਵੀ ਦਿੱਤੀ, ਕਈਆਂ ਨੂੰ ਨਰਸਿੰਗ ਕਰਾਈ, ਕਈਆਂ ਨੂੰ ਵਕੀਲ, ਇੱਕ ਬੇਟੇ ਨੂੰ ਵਕੀਲ ਬਣਾਇਆ। ਤੋ ਇਸ ਕਰਕੇ ਉਹ ਫਿਰ ਭਾਵਨਾ ਆਈ ਵੀ ਚਲੋ ਜਿਹਦਾ ਇਕੱਲੇ ਇਕੱਲੇ ਬੱਚੇ ਨੂੰ ਸਿਖਾਉਣ ਨੂੰ ਆਪਾਂ ਅਕੈਡਮੀ ਖੋਲ੍ਹ ਲਈਏ।
ਹੂੰ
ਹੁਣ ਸਾਡੇ ਕੋਲ ਡੇਢ ਸੌ ਬੱਚਾ ਹੋ ਗਿਆ ਜੀ, ਜਿਹਦੇ 'ਚ ਨੱਬੇ ਬੱਚੇ ਇੱਥੇ ਰਹਿਣਗੇ, ਬਾਕੀ ਬੱਚੇ ਘਰਾਂ 'ਚ ਆਉਣਗੇ।
ਹੂੰ ਹੂੰ ਕੁਛ ਫ੍ਰੀ ਦਿੱਤਾ ਜਾਂਦਾ ਹੈ? ਇੱਕ ਵੀ ਪੈਸਾ ਜਿਹੜਾ ਨਹੀਂ ਲਿਆ?
ਫ੍ਰੀ ਜੀ, ਬਿਲਕੁਲ। ਨਹੀਂ ਜੀ ਨਹੀਂ, ਪੈਸੇ ਤਾਂ ਗੱਲ ਹੀ ਕੋਈ ਨਹੀਂ। ਵੀ ਮੇਰੇ ਨੇਤਰ ਨਹੀਂ ਹੈਗੇ, ਮੈਂ ਸਾਰੀ ਜ਼ਿੰਦਗੀ ਹੱਥ ਫੜ ਕੇ ਗੁਜ਼ਾਰੀ ਆ ਵੀ ਜਿੰਨਾ ਕੁ ਵੀ ਭਲਾ ਹੋ ਸਕੇ ਕਰਨਾ।
ਬਿਲਕੁਲ। ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਗੁਰਸਿੱਖ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈ, ਲੇਕਿਨ ਉਹਨਾਂ ਨੇ ਗੁਰਬਾਣੀ ਦੇ ਨਾਲ ਲੋਕਾਂ ਦੇ ਮਨਾਂ ਨੂੰ ਰੋਸ਼ਨ ਕੀਤਾ ਹੈ। ਉਹ ਲੋਕਾਂ ਦੇ ਬੱਚਿਆਂ ਦੇ ਭਵਿੱਖ ਨੂੰ ਸਵਾਰ ਰਹੇ ਨੇ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੌਜੂਦ ਨੇ ਹਜੂਰੀ ਰਾਗੀ ਭਾਈ ਸਾਹਿਬ ਭਾਈ ਸੱਜਣ ਸਿੰਘ ਜੀ ਯੂ ਐਸ ਏ ਵਾਲੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਔਰ ਪਹਿਲਾ ਸਵਾਲ ਤੁਹਾਡੇ ਕੋਲ ਇਹ ਕਿ ਰਾਗੀ ਬਣਨ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ?
ਪਹਿਲਾਂ ਮੈਂ ਆਪਣੇ ਪਿੰਡ ਦੇ ਗੁਰਦੁਆਰੇ ਸ਼ੁਰੂ ਕੀਤਾ ਜੀ।
ਹੂੰ
ਉੱਥੇ ਭਾਈ ਚੰਨਣ ਸਿੰਘ ਨੇ ਮੈਨੂੰ ਹਾਰਮੋਨੀਅਮ 'ਤੇ ਹੱਥ ਰਖਾਇਆ, ਤਬਲਾ ਸਿਖਾਇਆ। ਉੱਥੇ ਮੈਂ ਉਹਨਾਂ ਕੋਲ ਸਿੱਖ ਕੇ ਦਸ ਸਾਲ ਕੀਰਤਨ ਕੀਤਾ। ਉਸ ਤੋਂ ਬਾਅਦ ਸੰਤ ਸਰਵਣ ਸਿੰਘ ਜੀ ਗੰਧਰਵ ਡਿਮੇ ਡੁਮੇਲੀ ਵਾਲੇ ਸਾਡੇ ਇਲਾਕੇ 'ਚ ਗਏ, ਉਹਨਾਂ ਦਾ ਮੈਂ ਕੀਰਤਨ ਸੁਣਿਆ।
ਹੂੰ
ਉਹਨਾਂ ਨੂੰ ਮੈਂ ਬੇਨਤੀ ਕੀਤੀ, ਮੈਂ ਕੀਰਤਨ ਸਿੱਖਣਾ ਚਾਹੁੰਦਾ। ਉਹ ਫਿਰ ਕਹਿੰਦੇ ਕੋਈ ਨਹੀਂ ਕਾਕਾ, ਸਾਡੇ ਕੋਲ ਆ ਜਾਈਂ। ਅਤੇ ਉੱਥੇ ਆ ਕੇ ਫਿਰ ਮੈਂ ਉਹਨਾਂ ਕੋਲ ਦਸ ਸਾਲ ਕੀਰਤਨ ਸਿੱਖਿਆ। ਉਸ ਤੋਂ ਬਾਅਦ ਫਿਰ ਮੈਂ ਸੰਤ ਲੌਂਗੋਵਾਲ ਕੋਲ ਬੇਨਤੀ ਕੀਤੀ, ਉਹਨਾਂ ਨੇ ਮੈਨੂੰ ਦਰਬਾਰ ਸਾਹਿਬ ਦੀ ਸਰਵਿਸ ਲਵਾਇਆ।
ਹੂੰ
ਉਦੋਂ ਸਾਡੀ ਮੇਰੇ ਨਾਲ ਦੇ ਜਿਹੜੇ ਬੱ ਹੈਗੇ ਸਿੰਘ, ਉਹਨਾਂ ਦੇ ਦਾੜ੍ਹੀ ਨਹੀਂ ਸੀ ਆਈ।
ਹੂੰ
ਫਿਰ ਪ੍ਰਧਾਨ ਸਾਹਿਬ ਕਹਿੰਦੇ ਵੀ ਤੁਸੀਂ ਓਨਾ ਚਿਰ ਜਿੰਨਾ ਚਿਰ ਦਾੜ੍ਹੀ ਨਹੀਂ ਆਈ ਤੁਸੀਂ ਇਕੱਲੇ ਲੱਗ ਜਾਓ। ਇਹਨਾਂ ਨੂੰ ਮੈਂ ਕਿਹਾ ਨਹੀਂ, ਇਹਦਾ ਅਸੀਂ ਜਥਾ ਨਹੀਂ ਤੋੜਨਾ।
ਹੂੰ
ਉਹ ਕਹਿੰਦੇ ਫਿਰ ਤੁਹਾਨੂੰ ਬ੍ਰਾਂਚ ਭੇਜ ਦਿੰਦੇ। ਮੈਂ ਕਿਹਾ ਭੇਜ ਦਿਓ। ਫਿਰ ਸਾਨੂੰ ਗੁਰਦੁਆਰਾ ਬੇਰ ਸਾਹਿਬ ਚੰਗੀ ਤਨਖਾਹ ਦੇ ਕੇ ਉੱਥੇ ਭੇਜਿਆ। ਸੱਤ ਸਾਲ ਅਸੀਂ ਉੱਥੇ ਸਰਵਿਸ ਕੀਤੀ। ਉਹ ਤੋਂ ਬਾਅਦ ਗੁਰਦੁਆਰਾ ਫਿਰ ਦਰਬਾਰ ਸਾਹਿਬ ਅਸੀਂ ਆ ਗਏ ਹਜ਼ੂਰੀ ਰਾਗੀ।
ਹੂੰ
ਸਾਡੀ ਸਰਵਿਸ ਹੋਈ ਸ਼ੁਰੂ ਹੋਈ ਸੀ ਪਝੱਤਰ 'ਚ।
ਅਤੇ ਚੁਰਾਸੀ ਤੱਕ ਅਸੀਂ ਕੀਤੀ, ਉਹ ਨਾ ਇਕਿਆਸੀ ਤੱਕ ਕੀਤੀ ਸਰਵਿਸ ਅਸੀਂ ਗੁਰਦੁਆਰਾ ਸੰਤ ਬੇਰ ਸਾਹਿਬ ਸੁਲਤਾਨਪੁਰ ਲੋਧੀ, ਅਤੇ ਇਕਿਆਸੀ ਤੋਂ ਫਿਰ ਅਸੀਂ ਚੁਰਾਨਵੇਂ ਤੱਕ ਦਰਬਾਰ ਸਾਹਿਬ ਕੀਤੀ ਹੈ।
ਬਾਬਾ ਜੀ, ਤੁਹਾਨੂੰ ਸੰਗੀਤ ਨਾਲ ਕਿਹਨਾਂ ਨੇ ਜੋੜਿਆ? ਰਾਗੀ, ਜਿਸ ਤਰ੍ਹਾਂ ਤੁਸੀਂ ਰਾਗੀ ਬਣੇ, ਪ੍ਰੇਰਨਾ ਕਿੱਥੋਂ ਮਿਲੀ? ਇੰਸਪੀਰੇਸ਼ਨ ਕੌਣ ਸੀ ਦੇ ਤੁਹਾਡੇ?
ਪ੍ਰੇਰਨਾ ਇੱਕ ਮਹਾਂਪੁਰਸ਼ ਸੀ ਸਾਡੇ ਗੁਰਦੁਆਰੇ ਦੇ, ਇੱਕ ਮਹਾਂਪੁਰਸ਼ ਸੀ ਉਦਾਸੀ ਸਾਧੂ।
ਹੂੰ
ਉਹਨਾਂ ਨੇ ਮੇਰੇ ਮਾਤਾ ਪਿਤਾ ਨੂੰ ਕਹਿੰਦੇ ਵੀ ਅਸੀਂ ਇਸ ਬੱਚੇ ਨੂੰ ਘਰ ਨਹੀਂ ਛੱਡਣਾ, ਅਸੀਂ ਇਹਨੂੰ ਵਿੱਦਿਆ ਪੜ੍ਹਾਉਣੀ ਆ। ਜਿਹੜੇ ਉਦਾਸੀ ਸਾਧੂ ਸੀ ਉਹ ਕਹਿੰਦੇ ਅਸੀਂ ਇਹਨਾਂ ਨੂੰ ਹਰਿਦੁਆਰ ਭੇਜਣਾ ਪੜ੍ਹਾਉਣ ਵਾਸਤੇ।
ਹੂੰ
ਜਿਹੜੇ ਦੂਜੇ ਮਹਾਂਪੁਰਸ਼ ਸੀ ਸਾਡੇ ਗੁਰਦੁਆਰੇ, ਉਹ ਕਹਿੰਦੇ ਅਸੀਂ ਇਹਨੂੰ ਕੀਰਤਨ ਸਿਖਾਉਣਾ। ਖੈਰ ਮੇਰੇ ਮਾਤਾ ਪਿਤਾ ਨੇ ਉਹਨਾਂ ਨੂੰ ਅਰਦਾਸ ਕਰਾਤੀ ਜਿਹੜੇ ਉਦਾਸੀ ਸਾਧੂ ਸੀ।
ਹੂੰ
ਮੇਰੀ ਮਾਂ ਕਹਿਣ ਲੱਗੀ ਵੀ ਇਹਦੀ ਉਮਰ ਛੋਟੀ ਹੈ, ਵੀ ਜਦੋਂ ਬਾਬਾ ਜੀ ਆਪਣੀ ਕਿਰਿਆ ਸੰਭਾਲਣ ਜੋਗਾ ਫਿਰ ਛੱਡ ਦਿਆਂ। ਕਹਿੰਦੇ ਕੋਈ ਗੱਲ ਨਹੀਂ ਬੀਬਾ ਲੈ ਜਾਓ। ਉਹ ਫਿਰ ਜਦੋਂ ਮੈਨੂੰ ਲਿਜਾਣ ਲੱਗੇ ਮੈਂ ਰੋਣ ਲੱਗ ਪਿਆ। ਮੈਨੂੰ ਕਹਿ ਉਹ ਮੈਨੂੰ ਕਹਿੰਦਾ ਰੱਬਾ ਰੋਣਾ ਕਿਉਂ?
ਹੂੰ
ਮੈਂ ਕਿਹਾ ਜੀ ਮੈਂ ਰੋਣਾ ਇਸ ਕਰਕੇ ਮੈਂ ਤੁਹਾਡੇ ਨਾਲ ਨਹੀਂ ਜਾਣਾ। ਕਹਿੰਦੇ ਵੀ ਤੈਨੂੰ ਪਤਾ ਤੇਰੇ ਭਰਾ ਤੇਰੇ ਕੋਲ ਪੱਠੇ ਕਹਿੰਦਾ ਕੱਖ ਕਤਰਾਇਆ ਕਰਕੇ ਪੱਠੇ।
ਹੂੰ
ਮੈਂ ਕਿਹਾ ਜੀ ਮੈਂ ਘਰ ਵੀ ਨਹੀਂ ਰਹਿਣਾ। ਕਹਿੰਦੇ ਫਿਰ ਕਿੱਥੇ ਜਾਣਾ? ਮੈਂ ਕਿਹਾ ਜੀ ਮੈਂ ਗੁਰਦੁਆਰੇ ਜਾਣਾ। ਉਹ ਫਿਰ ਮੈਂ ਮੇਰੇ ਪਿਤਾ ਨੂੰ ਕਹਿਣਗੇ ਭਗਤ ਸਿੰਘ ਅਸੀਂ ਸਾਡਾ ਪ੍ਰਣ ਇਹੀ ਹੈ, ਅਸੀਂ ਇਹਨੂੰ ਘਰ ਨਹੀਂ ਰਹਿਣ ਦੇਣਾ।
ਹੂੰ
ਕਹਿੰਦੇ ਕੱਲ੍ਹ ਨੂੰ ਸਵੇਰੇ ਜਾ ਕੇ ਇਹਨੂੰ ਗੁਰਦੁਆਰੇ ਛੱਡ ਆ। ਫਿਰ ਮੈਨੂੰ ਮੇਰਾ ਪਿਤਾ ਅਰਦਾਸ ਕਰਾਤੀ ਗੁਰਦੁਆਰੇ ਜਾ ਕੇ। ਪਰ ਮੇਰੇ ਕੋਲ ਮੇਰਾ ਪਿਤਾ ਦੋ ਸਾਲ ਜਾ ਕੇ ਰਾਤ ਨੂੰ ਦਿਨ ਨੂੰ ਉਹਨੇ ਕੰਮ ਕਰਨਾ ਅਤੇ ਸੌਣਾ ਮੇਰੇ ਕੋਲ ਜਾ ਕੇ। ਫਿਰ ਦੋ ਸਾਲਾਂ ਬਾਅਦ ਮੈਂ ਫਿਰ ਮੈਂ ਕਿਹਾ ਬਾਪੂ ਹੁਣ ਤੂੰ ਆਇਆ ਨਾ ਕਰ, ਮੇਰਾ ਹੁਣ ਇੱਥੇ ਮਨ ਲੱਗ ਗਿਆ। ਫਿਰ ਉਹ ਹਟਿਆ।
ਹੂੰ
ਉਹ ਤੋਂ ਬਾਅਦ ਫਿਰ ਉੱਥੇ ਮੈਂ ਰਿਹਾ ਦਸ ਸਾਲ। ਉਹ ਤੋਂ ਬਾਅਦ ਮੈਂ ਡੁਮੇਲੀ ਆ ਗਿਆ
ਹੂੰ ਹਜ਼ੂਰੀ ਰਾਗੀ ਰਹੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਜੀ।
ਪਹਿਲੀ ਵਾਰ ਜਦੋਂ ਤੁਸੀਂ ਉੱਥੇ ਕੀਰਤਨ ਕੀਤਾ, ਕਿਵੇਂ ਦਾ ਅਨੁਭਵ ਸੀ?
ਜਿਹੜਾ ਦਰਬਾਰ ਸਾਹਿਬ ਦਾ ਅਨੁਭਵ ਹੈ ਨਾ ਜੀ, ਉਹਦਾ ਅਸੀਂ ਜ਼ਬਾਨੀ ਵਰਣਨ ਨਹੀਂ ਕਰ ਸਕਦੇ।
ਹੂੰ ਹੂੰ
ਤਿੰਨ ਘੰਟੇ ਦੀ ਡਿਊਟੀ ਹੁੰਦੀ ਹੈ ਬੇਟਾ, ਉਹ ਪਤਾ ਹੀ ਨਹੀਂ ਲੱਗਦਾ ਤਿੰਨ ਘੰਟੇ ਕਿਹੜੇ ਵੇਲੇ ਬੀਤ ਗਏ।
ਜੀ। ਹੂੰ
ਜਿੰਨੇ ਅਸੀਂ ਸ਼ਬਦ ਸੋਚ ਕੇ ਜਾਂਦੇ ਹਾਂ ਉਹ ਪੂਰੇ ਸ਼ਬਦ ਅਸੀਂ ਪੜ੍ਹ ਨਹੀਂ ਸਕਦੇ, ਕਿਉਂਕਿ ਜਦੋਂ ਸ਼ਬਦ ਪੜ੍ਹਦੇ ਨਾ ਫਿਰ ਬਿਰਤੀ ਟਿਕ ਜਾਂਦੀ ਹੈ।
ਬਿਲਕੁਲ।
ਅਤੇ ਇਸ ਕਰਕੇ ਉਹਦਾ ਤਾਂ ਅਸੀਂ ਤਾਂ ਤੁਹਾਨੂੰ ਜਿਹੜਾ ਸ਼ਬਦਾਂ ਨਾਲ ਅਨੁਭਵ ਨਹੀਂ ਦੱਸ ਸਕਦੇ। ਉੱਥੇ ਸਰੋਤਾ ਵੀ ਇੱਦਾਂ ਸੁਣਦਾ ਵੀ ਉਹ ਅਰਸ਼ਾਂ 'ਚ ਪਹੁੰਚ ਜਾਂਦਾ। ਅਤੇ ਅਸੀਂ ਵੀ ਜਿਹੜੇ ਕੀਰਤਨੀ ਉਹ ਕੀਰਤਨ ਕਰਦੇ ਨੇ, ਉਹ ਗੁਰੂ ਰਾਮਦਾਸ ਸੀ ਉਹਨਾਂ 'ਤੇ ਪਰ ਬਰਕਤ ਵਰਤੀ ਹੈ।
ਹੂੰ ਹੂੰ
ਮੈਨੂੰ ਇੱਕ ਵਾਰ ਕੁਐਸਚਨ ਕੀਤਾ ਸੀ ਜੀ ਬੁਲੰਦ ਆਪਣੇ ਮਹਾਂਪੁਰਸ਼ਾਂ ਨੇ, ਹੰਸਾਲੀ ਵਾਲੇ ਨੇ, ਕਹਿੰਦੇ ਜਦ ਤੁ ਤੁਸੀਂ ਤਿੰਨ ਘੰਟੇ ਕੀਰਤਨ ਕਰਦੇ ਹੋ ਅਤੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਰੈਸਟ ਰੂਮ ਦੀ, ਕੋਈ ਬਾਥਰੂਮ ਦੀ?
ਹੂੰ
ਮੈਂ ਕਿਹਾ ਜੀ ਗੁਰੂ ਰਾਮ, ਉਹ ਕਹਿੰਦੇ, ਮੈਂ ਕਿਹਾ ਜੀ ਮੈਂ ਇਹਦਾ ਜਵਾਬ ਨਹੀਂ ਦੇ ਸਕਿਆ ਉਹਨਾਂ ਨੂੰ ਚੰਗੀ ਤਰ੍ਹਾਂ। ਮੈਨੂੰ ਕਹਿੰਦੇ ਭਾਈ ਸਾਹਿਬ ਜੀ ਤੁਹਾਡੇ 'ਤੇ ਗੁਰੂ ਰਾਮਦਾਸ ਦੀ ਕਿਰਪਾ ਤੇ ਕੀਰਤਨੀਆਂ 'ਤੇ ਉਹ ਤੁਹਾਡੀ ਸਹਾਇਤਾ ਕਰਦੇ। ਮੈਂ ਕਿਹਾ ਜੀ ਬਿਲਕੁਲ ਠੀਕ ਆ।
ਹੂੰ ਬਿਲਕੁਲ।
ਹਾਂਜੀ
ਤੇ ਸਰ ਫਿਰ ਤੁਸੀਂ ਜਦੋਂ ਵਿਦੇਸ਼ ਚਲੇ ਗਏ, ਵਿਦੇਸ਼ਾਂ ਵਿੱਚ ਵੀ ਤੁਸੀਂ ਸਿੱਖਿਆ ਦੇ ਪੱਧਰ ਨੂੰ, ਸਿੱਖ ਪਰੰਪਰਾ ਨੂੰ ਬਹੁਤ ਉੱਚਾ ਚੁੱਕਿਆ ਹੈ, ਇਹ ਮਨ 'ਚ ਕਿਵੇਂ ਵਿਚਾਰ ਆਇਆ?
ਜੀ। ਇਹ ਤਾਂ ਦੇਖੋ ਜੀ, ਪਹਿਲਾਂ ਸਾਨੂੰ ਆਫਰ ਆਈ ਟੋਰਾਂਟੋ ਕੈਨੇਡਾ ਤੋਂ ਵੀ ਗੁਰੂ ਅਰਜਨ ਦੇਵ ਦੇ ਗੁਰਪੁਰਬ 'ਤੇ ਭੇਜੋ, ਅਤੇ ਸਾਡੀ ਫਿਰ ਡਿਊਟੀ ਲਵਾਤੀ ਸੰਤ ਲੌਂਗੋਵਾਲ ਨੇ।
ਹੂੰ
ਅਤੇ ਉਦੋਂ ਫਿਰ ਮੈਂ ਉਹਨਾਂ ਨੂੰ ਜਾ ਕੇ ਮਿਲਿਆ, ਮੈਂ ਕਿਹਾ ਜੀ ਸਾਡਾ ਵੀਜ਼ਾ ਆ ਗਿਆ। ਕਹਿੰਦੇ ਫਿਰ ਜਾਂਦੇ ਨਹੀਂ।
ਹੂੰ
ਮੈਂ ਕਿਹਾ ਜੀ ਗੁਰੂ ਅਰਜਨ ਦੇਵ ਸ਼ਹੀਦੀ ਗੁਰਪੁਰਬ ਕਰਕੇ ਚੱਲ ਜਾਵਾਂਗੇ। ਮੈਨੂੰ ਕਹਿੰਦੇ ਭਾਈ ਸਾਹਿਬ ਜੀ ਸ਼ਹੀਦੀ ਗੁਰਪੁਰਬ ਤਾਂ ਹੋ ਜੂ, ਤੁਹਾਨੂੰ ਬੁਲਾਇਆ ਤੁਹਾਨੂੰ ਸ਼ਹੀਦੀ ਗੁਰਪੁਰਬ 'ਤੇ ਹੀ ਆ, ਤੁਸੀਂ ਟਿਕਟ ਲੈ ਕੇ ਜਾਓ।
ਹੂੰ
ਉੱਥੋਂ ਚਲੇ ਗਏ ਅਸੀਂ। ਦੇਖੋ ਐਸੀ ਉੱਥੇ ਲੀਲਾ ਵਰਤੀ ਜੀ ਵੀ ਜਿਹੜੀ ਬਿਲਡਿੰਗ 'ਚ ਅਸੀਂ ਗੁਰਦੁਆਰੇ ਦੀ ਬਿਲਡਿੰਗ 'ਚ ਰਹਿੰਦੇ ਸੀ ਉਹਨੂੰ ਅੱਗ ਲੱਗ ਗਈ।
ਓਹੋ।
ਅਤੇ ਅਸੀਂ ਬੜੀ ਮੁਸ਼ਕਿਲ ਨਾਲ ਬਚੇ ਉੱਥੋਂ। ਫਿਰ ਉਹ ਤੋਂ ਬਾਅਦ ਅਸੀਂ ਅਮਰੀਕਾ ਆ ਗਏ।
ਹੂੰ ਹੂੰ
ਫਿਰ ਉਦੋਂ ਅਮਰੀਕਾ ਹੀ ਅਸੀਂ ਜਾਂਦੇ ਰਹੇ। ਪਹਿਲਾਂ ਅਸੀਂ ਗਏ ਚੁਰਾਸੀ ਵਿੱਚ, ਫਿਰ ਅਸੀਂ ਗਏ ਸਤਾਸੀ ਵਿੱਚ, ਫਿਰ ਅਸੀਂ ਗਏ ਨੱਬੇ ਵਿੱਚ। ਨੱਬੇ ਵਿੱਚ ਜਾ ਕੇ ਫਿਰ ਅਸੀਂ ਉੱਥੇ ਦੇ ਬਣ ਕੇ ਰਹਿ ਗਏ। ਚੁਰਾਨਵੇਂ ਵਿੱਚ ਮੈਨੂੰ ਟੌਹੜਾ ਸਾਹਿਬ ਕਹਿੰਦੇ, ਭਾਈ ਸਾਹਿਬ ਜੀ, ਇੱਕ ਫੈਸਲਾ ਕਰ ਲਓ, ਜਾਂ ਤਾਂ ਅਮਰੀਕਾ ਚੁਣ ਲਓ ਅਤੇ ਜਾਂ ਤੁਸੀਂ ਸਰਵਿਸ ਛੱਡ ਅਪ ਸਰਵਿਸ 'ਚ ਆ ਜਾਓ, ਦੋ ਗੱਲਾਂ ਨਹੀਂ ਹੋ ਸਕਦੀਆਂ ਕਿਉਂਕਿ ਸਾਨੂੰ ਤੁ- ਤੁਹਾਡੇ ਰਾਗੀ ਸਿੰਘ ਤੰਗ ਕਰਦੇ ਆ।
ਹੂੰ ਹੂੰ
ਫਿਰ ਅਸੀਂ ਗ੍ਰੀਨ ਕਾਰਡ ਲੈ ਚੁੱਕੇ ਸੀ, ਫਿਰ ਅਸੀਂ ਉਦੋਂ ਅਸਤੀਫਾ ਦੇ ਦਿੱਤਾ ਫਿਰ ਰਿਜ਼ਾਈਨ ਤੋਂ ਚੁਰਾਨਵੇਂ 'ਚ।
ਹੂੰ ਉੱਥੇ ਵੀ ਤੁਸੀਂ ਸੰਗੀਤ ਸਿੱਖਿਆ ਸਿਖਾ ਦਿੰਦੇ ਸੀ?
ਹੈ ਜੀ?
ਅਮਰੀਕਾ ਦੇ ਵਿੱਚ ਵੀ ਸੰਗੀਤ ਸਿੱਖਿਆ ਜਿਹੜੀ ਸਿਖਾਈ ਹੈ ਬੱਚਿਆਂ ਨੂੰ ਜਾਂ ਕਿ ਕੀਰਤਨ ਹੀ ਕਰਦੇ?
ਨਹੀਂ, ਉੱਥੇ ਮੈਂ ਕੀਰਤਨ ਹੀ ਕਰਦਾ ਸਿਰਫ। ਹਾਂਜੀ।
ਅਗਰ ਦੇਖਿਆ ਜਾਵੇ ਤਾਂ ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਕਿੰਨਾ ਕੁ ਰੁਝਾਨ ਹੈ ਗੁਰਬਾਣੀ ਦੇ ਵਿੱਚ ਜਾਂ ਫਿਰ ਸੰਗੀਤ ਸਿੱਖਿਆ ਜਾਂ ਕੀਰਤਨ ਦੇ ਵਿੱਚ ਇਸ ਦੇਖ ਲਈਏ ਤਾਂ?
ਹਾਂ ਆ ਬੇਟਾ, ਤੁਸੀਂ ਤੁਹਾਡੇ ਪ੍ਰਤੱਖ ਸਾਹਮਣੇ ਹੈ, ਕੀਰਤਨ ਦੀ ਕਿਰਪਾ ਕਰਕੇ ਐਡੀ ਬਿਲਡਿੰਗ ਉਸਰ ਗਈ ਆ।
ਹੂੰ
ਇਹ ਕੀਰਤਨ 'ਤੇ ਉਹ ਮਸਤ ਹੋ ਕੇ, ਕੀਰਤਨ 'ਤੇ ਯਕੀਨ ਕਰਕੇ ਜਦੋਂ ਮੈਂ ਅਪੀਲ ਕਰਦਾ, ਉਹ ਕਦੀ ਨਾ ਹੀ ਨਹੀਂ ਕਰਦੇ।
ਹੂੰ ਹੂੰ
ਅਤੇ ਉਹ ਇਹ ਕੀਰਤਨ ਦੀ ਬਰਕਤ ਹੈ ਸਾਰੀ। ਮੈਨੂੰ ਇੱਕ ਵਾਰ ਮੇਰੀ ਇੰਟਰਵਿਊ ਟੀ ਵੀ ਵਾਲਾ, ਜਸ ਟੀ ਵੀ ਵਾਲਾ ਲੈ ਰਿਹਾ ਸੀ, ਮੈਨੂੰ ਉਹ ਕਹਿੰਦਾ ਵੀ ਸਾਰੇ ਗੁਰਦੁਆਰਿਆਂ 'ਚ ਲੜਾਈਆਂ ਹੁੰਦੀਆਂ, ਪੱਗਾਂ ਲੱਥਦੀਆਂ ਨੇ, ਅਤੇ ਤੁਹਾਡੇ ਗੁਰਦੁਆਰੇ 'ਚ ਕਦੀ ਲੜਾਈ ਨਹੀਂ ਹੋਈ ਪੱਗ।
ਹੂੰ
ਪਹਿਲਾਂ ਤਾਂ ਮੈਨੂੰ ਗੁੱਸਾ ਆਇਆ ਵੀ ਇਹ ਕੁਐਸਚਨ ਕਿੱਦਾਂ ਦਾ ਕਰਦਾ। ਫਿਰ ਗੁਰੂ ਨੇ ਕਿਰਪਾ ਕੀਤੀ। ਮੈਂ ਕਿਹਾ ਉੱਥੇ ਮੈਂ ਉਹਨੂੰ ਕਿਹਾ, ਰਿਆੜ ਸਾਹਿਬ, ਉੱਥੇ ਮੈਂ ਕਿਹਾ ਬਰਕਤ ਵਰਤਦੀ ਹੈ ਗੁਰਬਾਣੀ ਦੀ, ਸ਼ਬਦ ਦੀ ਤਾਕਤ ਵਰਤਦੀ, ਉੱਥੇ ਸੱਜਣ ਸਿੰਘ ਦੀ ਤਾਕਤ ਨਹੀਂ ਵਰਤਦੀ, ਨਾ ਕੋਈ ਇੱਥੇ ਸੱਜਣ ਸਿੰਘ ਦੀ ਸਿਆਸਤ ਹੈ।
ਬਿਲਕੁਲ। ਹੂੰ
ਉੱਥੇ ਗੁਰਬਾਣੀ ਦੀ ਸ਼ਕਤੀ ਹੈ, ਗੁਰਬਾਣੀ ਕਰਕੇ ਉੱਥੇ ਸ਼ਾਂਤੀ ਰਹਿੰਦੀ ਹੈ।
ਹੂੰ
ਸਾਡੇ ਬੇਟਾ ਢਾਈ ਵਜੇ ਸ- ਗੁਰਬਾਣੀ ਸ਼ੁਰੂ ਹੋ ਜਾਂਦੀ ਹੈ, ਰਾਤ ਦੇ ਨੌ ਵਜੇ ਤੱਕ ਗੁਰਬਾਣੀ ਬੰਦ ਨਹੀਂ ਹੁੰਦੀ।
ਜੀ। ਹੂੰ
ਜਦੋਂ ਅਸੀਂ ਕੀਰਤਨ ਨਹੀਂ ਹੁੰਦਾ, ਕਥਾ ਨਹੀਂ ਹੁੰਦੀ, ਉਸ ਵੇਲੇ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਹੁੰਦਾ ਹਰ ਵੇਲੇ ਉੱਥੇ, ਵਾਹਿਗੁਰੂ ਦੀ ਕਿਰਪਾ।
ਹੂੰ ਤੁਸੀਂ ਕਦੀ ਫੀਲ ਕੀਤਾ ਕਿ ਜਿਵੇਂ ਤੁਸੀਂ ਅੱਖਾਂ ਦੀ ਰੋਸ਼ਨੀ ਤੁਹਾਡੀ ਨਹੀਂ ਹੈ, ਪਰ ਤੁਸੀਂ ਆਪਣੀ ਆਵਾਜ਼ ਨਾਲ ਜਿਹੜਾ ਹੈ ਸਾਰਿਆਂ ਨੂੰ ਆਪਣੇ ਜਿਹੜੇ ਭਾਵ ਨੇ ਉਹ ਵਿਅਕਤ ਕਰਦੇ ਹੋ?
ਉਹ ਦੇਖੋ ਬੇਟਾ, ਇੱਕ ਤਾਂ ਵਾਹਿਗੁਰੂ ਪਰਮੇਸ਼ਰ ਨੇ ਬ੍ਰੇਨ ਦਿੱਤਾ।
ਬਿਲਕੁਲ।
ਮੈਂ ਫਿਰ ਉਹ ਪਹਿਲੀ ਗੱਲ ਤਾਂ ਸਾਰਾ ਜਿਹੜਾ ਘੁੰਮ ਘੁਮਾ ਕੇ ਆਈ ਜਾਂਦਾ ਜੀ, ਇਹ ਕਿਰਪਾ ਸ਼ਬਦ ਦੀ ਹੈ ਬੇਟਾ, ਸ਼ਬਦ ਦੀ ਤਾਕਤ ਵਰਤ ਰਹੀ ਹੈ, ਨਹੀਂ ਤਾਂ ਬ੍ਰੇਨ ਵਾਲੇ ਹੋਰ ਬਹੁਤ ਬੈਠੇ ਨੇ।
ਹੂੰ ਹੂੰ ਬਿਲਕੁਲ।
ਅਤੇ ਉਹ ਸ਼ਬਦ ਦੀ ਕਿਰਪਾ ਕਰਕੇ ਸਾਨੂੰ ਵਾਹਿਗੁਰੂ ਸਾਡੀ ਮਦਦ ਕਰਦਾ।
ਹੂੰ
ਉਹ ਸ਼ਬਦ ਦੀ ਕਿਰਪਾ ਕਰਕੇ ਬੇਟਾ ਮੈਂ ਤਾਂ ਦੋ ਗੁਰਦੁਆਰੇ ਕੰਟਰੋਲ ਕਰਦਾ, ਇੱਕ ਕੈਲੀਫੋਰਨੀਆ, ਇੱਕ ਨਿਊਯਾਰਕ, ਅਤੇ ਤੀਜਾ ਕੰਟਰੋਲ ਹੁਣ ਤੱਕ ਮੈਂ ਇੱਥੇ ਕਰਦਾ ਰਿਹਾ।
ਹੂੰ ਹੂੰ ਹੂੰ
ਹੁਣ ਸੁਸਾਇਟੀ ਦੇ ਮੈਨੂੰ ਮੈਂਬਰ ਚੰਗੇ ਮਿਲੇ ਆ, ਹੁਣ ਮੇਰੀ ਥੋੜ੍ਹੀ ਟੈਨਸ਼ਨ ਘਟੀ ਹੈ ਅਤੇ ਡੇਢ ਸੌ ਬੱਚਾ ਵੀ ਹੋ ਗਿਆ।
ਹੂੰ
ਅਤੇ ਮੈਂ ਸਵੇਰੇ ਬੇਟਾ ਰਾਤ ਨੂੰ ਸਾਢੇ ਬਾਰਾਂ ਉੱਠ ਖੜ੍ਹਦਾ, ਸਾਢੇ ਬਾਰਾਂ ਤੋਂ ਡੇਢ ਤੱਕ ਮੇਰੇ ਇੱਥੇ ਫੋਨ ਹੀ ਚੱਲਦਾ ਅਕੈਡਮੀ 'ਚ।
ਹੂੰ ਹੂੰ
ਅਤੇ ਉਹ ਤੋਂ ਬਾਅਦ ਫਿਰ ਮੈਂ ਆਪਣਾ ਇਸ਼ਨਾਨ ਪਾਣੀ ਕਰਕੇ ਆਪਣਾ ਕਰਮ ਧਰਮ ਕਰਦਾ, ਜੋ ਵੀ ਵਾਹਿਗੁਰੂ ਕਰਾਵੇ।
ਹੂੰ ਹੂੰ ਗੱਲ ਕਰ ਲੈਣ ਹੁਣ ਇਸ ਵਿੱਦਿਅਕ ਅਦਾਰੇ ਦੀ ਹੀ।
ਇੱਦਾਂ ਦੀ ਗੱਲਬਾਤ ਹੈਗੀ ਆ।
ਇਹ ਮਨ 'ਚ ਵਿਚਾਰ ਕਦੋਂ ਆਇਆ ਕਿ ਮੈਂ ਇਹਨਾਂ ਬੱਚਿਆਂ ਨੂੰ ਸਿੱਖਿਆ ਦੇਣੀ ਹੈ ਜੋ ਕਿ ਆਰਥਿਕ ਤੌਰ ਤੇ ਕਮਜ਼ੋਰ ਹੁੰਦੇ ਨੇ, ਲੇਕਿਨ ਪੜ੍ਹਨ ਦੀ ਇੱਛਾ ਰੱਖਦੇ ਨੇ ਪਰ ਕਿਸੇ ਨਾ ਕਿਸੇ ਗੱਲੋਂ ਪੜ੍ਹ ਨਹੀਂ ਪਾਉਂਦੇ? ਇਹ ਵਿਚਾਰ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਇਹ ਸੇਵਾ ਸ਼ੁਰੂ ਕਰਨੀ ਹੈ ਤੇ ਅੱਜ ਉਸ ਸੇਵਾ ਨੂੰ ਭਾਗ ਵੀ ਲੱਗ ਰਿਹਾ ਹੈ, ਜਿਹੜੇ ਤੁਸੀਂ ਬੱਚੇ ਇੱਥੇ ਉਹਨਾਂ ਨੂੰ ਫ੍ਰੀ ਦੇ ਵਿੱਚ ਸਿੱਖਿਆ ਦੇ ਰਹੇ ਹੋ?
ਉਹ ਬੇਟਾ ਭਈ ਮੇਰਾ ਫੋਨ ਨੰਬਰ ਪਤਾ ਨਹੀਂ ਕਿੱਥੋਂ ਪ੍ਰਾਪਤ ਕਰ ਲੈਂਦੇ ਸੀਗੇ, ਕਿਸੇ ਨਾ ਕਿਸੇ ਨੇ ਫੋਨ ਕਰਨਾ ਜੀ, ਅਸੀਂ ਇੱਥੋਂ ਬੋਲਦਾ।
ਹੂੰ
ਮੈਂ ਤਾਂ ਮੇਰਾ ਫੋਨ ਨੰਬਰ ਤੁਹਾਨੂੰ ਕਿੱਥੋਂ ਮਿਲਿਆ? ਕਹਿੰਦੇ ਮਿਲ ਗਿਆ ਜੀ, ਸਾਡੇ ਬੱਚੇ ਦੀ ਫੀਸ ਨਹੀਂ ਜਾਂਦੀ, ਨਹੀਂ ਜੇ ਫੀਸ ਨਾ ਗਈ ਤਾਂ ਉਹਨੂੰ ਇੰਨੇ ਇੰਨੀ ਤਰੀਕ ਨੂੰ ਕੱਢ ਦੇਣਾ ਉਹਨਾਂ ਨੇ।
ਹੂੰ
ਮੈਂ ਕੋਈ ਗੱਲ ਨਹੀਂ, ਕੱਢਣ ਦੇ, ਮੈਂ ਉਹਨਾਂ ਦੀ ਫੀਸ ਭੇਜਦਾ ਰਿਹਾ। ਫਿਰ ਕਈਆਂ ਨੂੰ ਪੂਰੀ ਪੂਰੀ ਵਿੱਦਿਆ ਵੀ ਦਿੱਤੀ, ਕਈਆਂ ਨੂੰ ਨਰਸਿੰਗ ਕਰਾਈ, ਕਈਆਂ ਨੂੰ ਵਕੀਲ, ਇੱਕ ਬੇਟੇ ਨੂੰ ਵਕੀਲ ਬਣਾਇਆ। ਤੋ ਇਸ ਕਰਕੇ ਉਹ ਫਿਰ ਭਾਵਨਾ ਆਈ ਵੀ ਚਲੋ ਜਿਹਦਾ ਇਕੱਲੇ ਇਕੱਲੇ ਬੱਚੇ ਨੂੰ ਸਿਖਾਉਣ ਨੂੰ ਆਪਾਂ ਅਕੈਡਮੀ ਖੋਲ੍ਹ ਲਈਏ।
ਹੂੰ
ਅਤੇ ਉਦੋਂ ਮੈਨੂੰ ਬਹੁਤ ਬੰਦਿਆਂ ਨੇ ਰੋਕਿਆ ਵੀ ਅਕੈਡਮੀ ਖੋਲ੍ਹੋਗੇ, ਤੁਸੀਂ ਇੱਥੇ ਰਹਿੰਦੇ ਹੋ ਅਤੇ ਉੱਥੇ ਤੁਸੀਂ ਜਾਣਾ ਨਹੀਂ ਅਤੇ ਤੁਹਾਨੂੰ ਉੱਥੇ ਬੰਦੇ ਨਹੀਂ ਮਿਲਣੇ, ਫਿਰ ਕਿੱਦਾਂ ਚੱਲੂਗੀ?
ਹੂੰ ਹੂੰ
ਮੈਂ ਕਿਸੇ ਦੀ ਸੁਣੀ ਨਹੀਂ।
ਹੂੰ ਹੂੰ
ਉਹ ਜਦੋਂ ਹੁਣ ਸ਼ੁਰੂ ਕੀਤੀ ਅਕੈਡਮੀ, ਉਹ ਫਿਰ ਉਦੋਂ ਗੱਲਬਾਤ ਚੇਤੇ ਆਈ ਵੀ ਉਹੀ ਗੱਲ ਹੋ ਗਈ, ਬੰਦੇ ਮਿਲਦੇ ਨਹੀਂ ਕੋਈ ਬੰਦਾ।
ਹਾਂ, ਸ਼ੁਰੂਆਤੀ ਦੌਰ 'ਚ ਬਹੁਤ ਮੁਸ਼ਕਿਲਾਂ ਵੀ ਆਈਆਂ ਹੋਣਗੀਆਂ।
ਬਹੁਤ ਮੁਸ਼ਕਲਾਂ ਜੀ, ਬਹੁਤ।
ਹੂੰ ਹੂੰ
ਬਿਲਡਿੰਗ ਬਣਨ ਵੇਲੇ ਬਹੁਤ ਮੁਸ਼ਕਲਾਂ, ਬਿਲਡਿੰਗ ਬਣ ਗਈ, ਅਕੈਡਮੀ ਚੱਲ ਪਈ, ਫਿਰ ਬਹੁਤ ਮੁਸ਼ਕਲਾਂ ਆ।
ਹੂੰ
ਹੁਣ ਗੁਰੂ ਦੀ ਕਿਰਪਾ ਨਾਲ ਮੈਨੂੰ ਚੰਗੇ ਬੰਦੇ ਮਿਲੇ ਆ ਅਤੇ ਇਹਨਾਂ 'ਤੇ ਮੈਂ ਯਕੀਨ ਕਰਦਾ।
ਹੂੰ
ਇਹ ਮੈਨੂੰ ਲੱਗਦਾ ਵੀ ਅੱਗੇ ਨੂੰ ਮੇਰੀ ਕਾਫੀ ਟੈਨਸ਼ਨ ਘੱਟ ਵੀ ਗਈ ਹੈ ਅਤੇ ਗਾਹਾਂ ਘੱਟ ਜਾਣੀ ਆ।
ਹੂੰ ਵਿਰੋਧ ਵੀ ਕੀਤਾ ਸੀ ਇਸ ਅਕੈਡਮੀ ਦਾ ਕਿਸੇ ਨੇ?
ਹੈਂ ਜੀ?
ਵਿਰੋਧ ਵੀ ਕੀਤਾ ਸੀ ਅਕੈਡਮੀ ਜਦੋਂ ਬਣਾਉਣੀ ਸ਼ੁਰੂ ਕੀਤੀ ਸੀ?
ਬੇਟਾ, ਇਹ ਤਾਂ ਇਹ ਤਾਂ ਦੋ ਪੱਖ ਤਾਂ ਚੱਲਦੇ ਹੀ ਰਹਿੰਦੇ ਆ, ਇਹ ਤਾਂ ਕਦੀ ਮਿਟ ਹੀ ਨਹੀਂ ਸਕਦੇ।
ਹੂੰ ਹੂੰ
ਜਿਨ੍ਹਾਂ ਨੂੰ ਜਿਨ੍ਹਾਂ ਦੀ ਵਾਹਿਗੁਰੂ ਨੇ ਇਹ ਡਿਊਟੀ ਲਾਈ ਆ ਵਿਰੋਧ ਕਰਨ ਦੀ, ਵਿਰੋਧ ਤਾਂ ਹੁਣ ਪਰਸੋਂ ਚੌਥੇ ਹੋਇਆ, ਉਹ ਸਾਡਾ ਬੋਰਡ ਲਾਉਣ ਲੱਗੇ ਸਿੰਘ, ਕਹਿੰਦਾ ਮੈਂ ਨਹੀਂ ਇੱਥੇ ਲੱਗਣ ਦੇਣਾ।
ਹੂੰ
ਕਹਿੰਦਾ ਕਿਉਂ? ਕਹਿੰਦਾ ਤੁਸੀਂ ਮੇਰੀ ਟਰਾਲੀ ਨਹੀਂ ਖੜ੍ਹੀ ਕਰਨ ਦਿੱਤੀ ਉੱਥੇ। ਅਤੇ ਉਹ ਫਿਰ ਚਲੋ ਉਹਨੇ ਕਿਹਾ ਵੀ ਤੂੰ ਰੋਕ ਹੀ ਨਹੀਂ ਸਕਦਾ, ਮੈਂ ਲਾਉਣਾ ਹੀ ਲਾਉਣਾ, ਤੂੰ ਕਰ ਜੋ ਕਰਨਾ ਕਰ ਲਾ।
ਹੂੰ
ਲੱਗ ਗਿਆ। ਫਿਰ ਵਿਰੋਧ ਤਾਂ ਬੇਟਾ ਚੱਲਦਾ ਹੀ ਰਹਿੰਦਾ, ਵਿਰੋਧ ਤੋਂ ਬਗੈਰ ਤੁਸੀਂ ਕਾਮਯਾਬ ਨਹੀਂ ਹੋ ਸਕਦੇ।
ਬਿਲਕੁਲ। ਹੂੰ ਕਾਮਯਾਬ ਹੋਣ ਲਈ ਵਿਰੋਧ ਵੀ ਹੋਣਾ ਜ਼ਰੂਰੀ ਹੈ।
ਵਿਰੋਧ ਵੀ ਇੱਕ ਵਿਰੋਧ ਵੀ ਤੁਹਾਨੂੰ ਇੱਕ ਸਿੱਖਿਆ ਦਿੰਦਾ, ਪਰ ਤੁਹਾਡੇ ਅੰਦਰ ਪਾਵਰ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ। ਹੂੰ ਔਰ ਬਹੁਤ ਤੁਹਾਡੀ ਵਧੀਆ ਸੋਚ ਹੈ ਕਿ ਤੁਸੀਂ ਇੰਨੀ ਉਮਰ ਦੇ ਵਿੱਚ ਵੀ ਇੰਨੇ ਬੱਚਿਆਂ ਨੂੰ ਜਿਹੜਾ ਸਿੱਖਿਆ ਦੇ ਰਹੇ ਹੋ। ਔਰ ਇਸ ਵਿੱਦਿਅਕ ਅਦਾਰੇ ਦੀ ਹੀ ਗੱਲ ਕਰ ਲਈਏ, ਔਰ ਕਿੰਨੇ ਜਿਹੜੇ ਬੱਚੇ ਨੇ ਇੱਥੇ ਸਿੱਖਿਆ ਲੈ ਰਹੇ ਨੇ ਔਰ ਕਿਹੜੀ ਕਲਾਸ ਤੱਕ ਸਿੱਖਿਆ ਦਿੱਤੀ ਜਾਂਦੀ?
ਛੇਵੀਂ ਤੋਂ ਲੈ ਕੇ ਨੌਵੀਂ ਤੱਕ ਬੇਟਾ।
ਹੂੰ
ਪਹਿਲਾਂ ਪੈਂਤੀ ਕੁ ਬੱਚੇ ਤੱਕ ਹੋ ਗਏ ਸੀਗੇ, ਹੁਣ ਚਲੋ ਉੱਦਮ ਕੀਤਾ ਇਹਦੇ ਵਿੱਚ ਸਾਡੇ ਪਾਸ ਸੁਰਿੰਦਰ ਸਿੰਘ ਇੱਕ ਹੈ, ਉਸ ਨੇ, ਬਾਕੀ ਇਹ ਮੈਂਬਰ ਸਾਹਿਬਾਨ, ਸਰਦਾਰ ਰਘਬੀਰ ਸਿੰਘ ਸਕੱਤਰ, ਹੋਰ ਸਾਰੇ ਬਡਾਲਾ ਸਾਹਿਬ, ਸਾਰਿਆਂ ਨੇ ਉੱਦਮ ਕਰਕੇ ਹੁਣ ਸਾਡੇ ਕੋਲ ਡੇਢ ਸੌ ਬੱਚਾ ਹੋ ਗਿਆ ਜੀ, ਜਿਹਦੇ 'ਚ ਨੱਬੇ ਬੱਚੇ ਇੱਥੇ ਰਹਿਣਗੇ, ਬਾਕੀ ਬੱਚੇ ਘਰਾਂ 'ਚ ਆਉਣਗੇ।
ਹੂੰ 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 ਹੂੰ
ਅੱਗੇ ਅਸੀਂ ਲੜਕੀਆਂ ਨਹੀਂ ਸੀ ਲੈਂਦੇ, ਫਿਰ ਲੜਕੀਆਂ ਅਸੀਂ ਉਹ ਲੈ ਲਈਆਂ ਹੁਣ ਜਿਹੜੀਆਂ ਆਪਣੇ ਘਰ 'ਚੋਂ ਆਇਆ ਕਰਨਗੀਆਂ, ਪਰ ਉਹਨਾਂ ਨੂੰ ਸਹੂਲਤ ਵੀ ਉਹਨਾਂ ਨੂੰ ਬਰਾਬਰ ਦੀ ਉਹੀ ਮਿਲੂਗੀ। ਪ੍ਰਸ਼ਾਦਾ ਤਿੰਨ ਟਾਈਮ ਇੱਥੇ ਛਕਣ, ਵਰਦੀ ਵੀ ਉਹਨਾਂ ਨੂੰ ਦਿੱਤੀ ਜਾਊਗੀ ਅਤੇ ਕਿਤਾਬਾਂ, ਪੈੱਨ, ਸਭ ਕੁਝ ਉਹਨਾਂ ਨੂੰ ਇੱਥੋਂ ਪ੍ਰੋਵਾਈਡ ਕੀਤਾ ਜਾਊਗਾ।
ਹੂੰ ਹੂੰ ਸਭ ਕੁਝ ਫ੍ਰੀ ਦਿੱਤਾ ਜਾਂਦਾ ਹੈ?
ਫ੍ਰੀ ਜੀ, ਬਿਲਕੁਲ।
ਇੱਕ ਵੀ ਪੈਸਾ ਜਿਹੜਾ ਨਹੀਂ ਹੈ?
ਨਹੀਂ ਜੀ ਨਹੀਂ, ਪੈਸੇ ਤਾਂ ਗੱਲ ਹੀ ਕੋਈ ਨਹੀਂ।
ਹੂੰ ਤੇ ਕਿੰਨੀ ਦੇਰ ਤੋਂ ਅਦਾਰਾ ਚੱਲ ਰਿਹਾ?
ਹੈ ਜੀ, ਇਹ ਦੋ ਸਾਲ ਹੋ ਗਏ ਜੀ।
ਇਹ ਦੋ ਸਾਲ ਹੋ ਗਏ ਨੇ।
ਹਾਂਜੀ।
ਤੇ ਕਿੰਨੇ ਬੱਚੇ ਦੇ ਇੱਥੇ ਜਿਹੜੇ ਪੜ੍ਹ ਰਹੇ ਨੇ?
ਪਹਿਲਾਂ ਤਾਂ ਪੈਂਤੀ ਕੁ ਬੱਚੇ ਸੀਗੇ, ਫਿਰ ਘੱਟ ਕੇ ਚੌਦਾਂ ਰਹਿ ਗਏ ਸੀਗੇ, ਕੰਟਰੋਲ ਨਹੀਂ ਕਰ ਪਾਏ, ਹੁਣ ਡੇਢ ਸੌ ਬੱਚਾ ਹੋ ਗਿਆ ਜੀ।
ਹੂੰ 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 ਕਿਹੜੇ ਕਿਹੜੀ ਸਿੱਖਿਆ ਜਿਹੜੀ ਇੱਥੇ ਦਿੱਤੀ ਜਾਂਦੀ ਹੈ?
ਇੱਥੇ ਸਕੂਲੀ ਵਿੱਦਿਆ, ਧਾਰਮਿਕ ਵਿੱਦਿਆ, ਗੁਰੂ ਗ੍ਰੰਥ ਸਾਹਿਬ ਦੀ ਸੰਥਿਆ, ਗੱਤਕਾ ਅਤੇ ਕੀਰਤਨ ਵਿੱਦਿਆ।
ਹੂੰ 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 ਹਾਂ ਬਈ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਇੱਕ ਲੜਕੀ ਨੂੰ ਜਿਵੇਂ ਪੜ੍ਹਾਇਆ ਹੈ ਨਾ, ਜਿਹੜੇ ਉਹ ਵਕੀਲ ਬਣਨਾ ਚਾਹੁੰਦੀ ਸੀ ਹੈ ਨਾ, ਪਰ ਉਹ ਕਿਸੇ ਆਰਥਿਕ ਤੰਗੀ ਕਰਕੇ ਉਹ ਪੜ੍ਹ ਨਹੀਂ ਸੀ ਪਾ ਰਹੀ, ਤੇ ਜਦੋਂ ਉਹ ਵਕੀਲ ਬਣੀ, ਅੱਜ ਹਾਈ ਕੋਰਟ ਦੇ ਵਿੱਚ ਉਹ ਵਕੀਲ ਹੈ, ਤਾਂ ਕਿੰਨਾ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੇ ਤੁਹਾਡੇ ਹੀ ਕੋਲੋਂ ਬੱਚੇ ਇਸ ਤਰ੍ਹਾਂ ਪੜ੍ਹ ਕੇ ਹੈ ਨਾ, ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਹੋ ਤੇ ਉਹ ਬੱਚੇ ਅੱਗੇ ਇੱਦਾਂ ਵੱਧਦੇ ਨੇ, ਤਾਂ ਕਿੰਨਾ ਕਿੰਨੀ ਕੁ ਖੁਸ਼ੀ ਜਿਹੜੀ ਸਕੂਨ ਮਿਲਦਾ?
ਉਹ ਤਾਂ ਬੇਟਾ ਆਪਾਂ ਵਰਣਨ ਕਰਕੇ ਨਹੀਂ ਦੱਸ ਸਕਦੇ ਵੀ ਚਲੋ ਅਸੀਂ ਮਹਾਰਾਜ ਨੇ ਸਾਨੂੰ ਇਸ ਚੀਜ਼ ਕਾਮਯਾਬ ਕੀਤਾ।
ਹੂੰ ਬਿਲਕੁਲ।
ਉਹ ਲੜਕੀ ਬਸ ਜਿੱਥੇ ਵੀ ਉਹਨੂੰ ਅਸੀਂ ਕਹਿਣਾ ਫ੍ਰੀ ਸੇਵਾ ਕਰਦੇ ਹੁਣ, ਜਿੱਥੇ ਵੀ ਕਹੀਏ ਕਿਸੇ ਕੰਮ 'ਚ ਵੀ, ਬਹੁਤ ਚੰਗੀ ਲੜਕੀ ਹੈ।
ਹੂੰ ਹੂੰ
ਉਹਨਾਂ ਨੇ ਕਰਾ ਕੇ ਉਹਦਾ ਉਹਦਾ ਸਾਰਾ ਬੇਟਾ ਇਕੱਲੀ ਉਹਦਾ ਨਹੀਂ ਕੀਤਾ, ਉਹਦੇ ਡੈਡੀ ਨੂੰ ਤਕਰੀਬਨ ਅਸੀਂ ਸੱਤ ਅੱਠ ਸਾਲ ਇੱਥੇ ਅਕੈਡਮੀ 'ਚ ਰੱਖਿਆ, ਜਿੰਨੀ ਕੁ ਕੰਮ ਕਰ ਸਕਦੇ, ਪਰ ਅਸੀਂ ਤਨਖਾਹ ਦਿੰਦੇ, ਹੁਣ ਉਹ ਕਰ ਨਹੀਂ ਸਕਦਾ।
ਹੂੰ ਹੂੰ ਹੂੰ
ਫਿਰ ਉਹਦੀ ਮੰਮੀ ਨੂੰ ਕੈਂਸਰ ਹੋ ਗਿਆ, ਉਹ ਘਰ ਵੇਚਣ ਲੱਗੇ ਸੀਗੇ ਵੀ ਅਸੀਂ ਇਹਦਾ ਇਲਾਜ ਕਰਾਉਣਾ।
ਹੂੰ ਹੂੰ
ਮੈਂ ਉਹਨੂੰ ਕਿਹਾ ਬੇਟਾ ਘਰ ਨਹੀਂ ਵੇਚਣਾ, ਜਿੰਨੇ ਤੁਹਾਨੂੰ ਪੈਸੇ ਲੋੜ ਮੈਨੂੰ ਦੱਸੋ। ਮੈਂ ਫਿਰ ਭੇਜਿਆ ਉਹਨਾਂ ਨੂੰ, ਹੁਣ ਵੀ ਅਸੀਂ ਭੇਜਦੇ ਹਾਂ, ਹੁਣ ਵੀ ਇਹਦਾ ਇਲਾਜ ਚੱਲਦਾ।
ਹੂੰ ਤੁਸੀਂ ਬੇਘਰ ਵੀ ਨਹੀਂ ਹੋਣ ਦਿੱਤਾ ਉਹਨਾਂ ਨੂੰ।
ਹਾਂਜੀ। ਨਾ, ਮੈਂ ਘਰ ਨਹੀਂ ਵੇਚਣਾ, ਘਰ ਲੈਣਾ ਫਿਰ ਤੁਹਾਡੇ ਲਈ ਬਹੁਤ ਔਖਾ।
ਹੂੰ ਹੂੰ ਤੇ ਬਾਬਾ ਜੀ, ਕਿੰਨਾ ਕਿੰਨਾ ਦਾ ਤੁਹਾਨੂੰ ਨਾਲ ਸਹਿਯੋਗ ਮਿਲਦਾ ਹੈ?
ਅਤੇ ਹੈਂ ਜੀ,
ਇਹਨਾਂ ਕੰਮਾਂ ਦੇ ਵਿੱਚ ਕਿੰਨਾ ਕਿੰਨਾ ਦਾ ਸਹਿਯੋਗ ਮਿਲਦਾ?
ਸਭ ਤੋਂ ਜ਼ਿਆਦਾ ਤਾਂ ਮੇਰੇ ਇੰਗਲੈਂਡ 'ਚ ਦੋ ਧਰਮ ਦੇ ਭਰਾ ਬਣੇ ਹੋਏ ਨੇ ਜੀ, ਭਾਈ ਰਣਜੀਤ ਰਣਜੀਤ ਸਿੰਘ, ਭਾਈ ਇੰਦਰਦੀਪ ਸਿੰਘ।
ਹੂੰ ਹੂੰ
ਉਹਨਾਂ ਵੱਲੋਂ ਸਭ ਦਾ ਵੱਡਾ ਸਹਿਯੋਗ ਹੈ ਉਹਨਾਂ ਦਾ। ਉਹਨਾਂ ਵੱਲੋਂ ਹੁਣ ਤੱਕ ਸਾਢੇ ਤਿੰਨ ਕਰੋੜ ਤੱਕ ਆ ਚੁੱਕਿਆ।
ਹੂੰ
ਬਾਕੀ ਸੰਗਤ ਵੱਲੋਂ ਸਹਿਯੋਗ ਵੀ ਤਾਂ ਬਹੁਤ ਵੱਡਾ ਮਿਲਦਾ।
ਹੂੰ
ਮੈਂ ਹੁਣ ਪਿਛਲੇ ਸਾਲ ਤੋਂ ਕੀਤਾ ਸੀ ਵੀ ਤੁਸੀਂ ਭਾਈ ਗਿਆਰਾਂ ਗਿਆਰਾਂ ਡਾਲਰ ਦਿਓ ਹਰ ਮਹੀਨੇ, ਅਤੇ ਗਿਆਰਾਂ ਡਾਲਰ ਦੇਣੇ ਕੋਈ ਔਖੇ ਨਹੀਂ।
ਹੂੰ
ਮੈਂ ਕਿਹਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਅਤੇ ਉਹ ਰੱਬ ਦੀ ਕਿਰਪਾ ਨਾਲ ਬਹੁਤ ਸਾਨੂੰ ਉਸ ਨਾਲ ਐਫਰਟ ਮਿਲਦਾ।
ਬਿਲਕੁਲ।
ਬਾਕੀ ਲੋਕ ਇਹ ਵੀ ਕਹਿੰਦੇ ਆ ਤੂੰ ਅਸੀਂ ਇੱਕ ਇੱਕ ਬੱਚਾ ਅਡੋਪਟ ਕਰ ਸਕਦੇ, ਸਾਨੂੰ ਪੱਕਾ ਦੱਸੋ, ਪਰ ਉਹਦਾ ਅਸੀਂ ਅਜੇ ਹਿਸਾਬ ਕਿਤਾਬ ਨਹੀਂ ਕਰ ਸਕਦੇ।
ਹੂੰ
ਅਜੇ ਜੋ ਹਿਸਾਬ ਕਿਤਾਬ ਹੋ ਗਿਆ ਇੱਕ ਬੱਚੇ 'ਤੇ ਕਿੰਨੀ ਕਿੰਨਾ ਖਰਚ ਹੁੰਦਾ, ਫਿਰ ਅਸੀਂ ਉਹ ਫਿਰ ਦੱਸਾਂਗੇ ਪ੍ਰੇਮੀ ਨੂੰ।
ਹੂੰ ਹੂੰ ਕੋਈ ਲਿਮਿਟ ਵੀ ਹੈ ਕਿ ਇੰਨੇ ਬੱਚੇ ਅਸੀਂ ਜਿਹੜੇ ਇੱਥੇ ਐਡਮਿਸ਼ਨ ਦੇਣੀ ਹੈ, ਕਿ ਜਿਹੜਾ ਮਰਜ਼ੀ ਬੱਚਾ ਇੱਥੇ ਆ ਸਕਦਾ?
ਨਹੀਂ, ਅਸੀਂ ਤਾਂ ਇਹ ਰੱਖਿਆ ਜੀ ਕਿਸੇ ਵੀ ਬਰਾਦਰੀ 'ਚੋਂ ਆਵੇ, ਕੋਈ ਕੰਡੀਸ਼ਨ, ਇੱਕੋ ਹੀ ਸ਼ਰਤ ਆ ਵੀ ਉਹ ਸਿੱਖ ਬਣਨਾ ਚਾਹੀਦਾ ਬਸ, ਬਾਕੀ ਕੋਈ ਨਹੀਂ।
ਹੂੰ ਬਿਲਕੁਲ। ਹੂੰ
ਕਿਸੇ ਵੀ ਕਾਸਟ ਵਿੱਚੋਂ ਆਵੇ, ਕੋਈ ਕੰਡੀਸ਼ਨ ਨਹੀਂ।
ਹੂੰ ਅੱਜ ਕੀ ਇੱਥੋਂ ਦੇ ਜਿਹੜੀਆਂ ਇੱਥੋਂ ਦੀਆਂ ਲੋਕਲ ਸਿੱਖ ਸੰਸਥਾਵਾਂ ਨੇ, ਉਹਨਾਂ ਨੇ ਕਦੀ ਤੁਹਾਡਾ ਸਹਿਯੋਗ ਕੀਤਾ?
ਹਾਂਜੀ। ਨਹੀਂ।
ਹੂੰ ਕਿਸੇ ਵੀ ਨੇ?
ਨਹੀਂ, ਬਸ ਇਹ ਹੁਣ ਤੁਸੀਂ ਨਾ ਹੀ ਛੇੜੋ।
ਨਹੀਂ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕਦੀ ਵੀ ਕਿਸੇ ਨੇ ਤੁਹਾਨੂੰ ਕੁਝ ਸਹਿਯੋਗ ਕਰਨ ਦੀ ਜਾਂ ਫਿਰ ਸਰਾਹਨਾ ਕੀਤੀ ਹੋਵੇ ਇਸ ਚੀਜ਼ ਦੀ।
ਨਹੀਂ, ਉਹ ਸਾਨੂੰ ਤੰਗ ਹੀ ਕਰਦੇ ਆ, ਸਹਿਯੋਗ ਨਹੀਂ ਸਹਿਯੋਗ ਨਹੀਂ ਅਜੇ ਕਰਦੇ, ਪਤਾ ਨਹੀਂ ਉਹਨਾਂ ਨੂੰ ਕੀ ਵਾਹਿਗੁਰੂ ਨੇ ਪਰਮੇਸ਼ਰ ਬੁਲਾਇਆ।
ਤੰਗ ਹੀ ਕਰਦੇ ਨੇ ਸਾਰੇ। ਹੂੰ ਹੂੰ
ਕੋਈ ਨਹੀਂ, ਉਹ ਇਹ ਤਾਂ ਬੇਟਾ ਇਹ ਤਾਂ ਦੇਖੋ ਦੋ ਪੱਖ ਤਾਂ ਹਮੇਸ਼ਾ ਹੀ ਚੱਲਣੇ ਜਿੰਨੇ ਚਿਰ ਜ਼ਿੰਦਗੀ ਹੈ।
ਬਿਲਕੁਲ ਬਿਲਕੁਲ।
ਅਤੇ ਜੇ ਅਸੀਂ ਕਿਸੇ ਨਾਲ ਮਾੜੇ ਪੱਖ ਨੂੰ ਲੈ ਕੇ ਚੱਲੀਏ ਫਿਰ ਤਾਂ ਅਸੀਂ ਕਦਮ ਨਹੀਂ ਚੱਲ ਸਕਦੇ।
ਹੂੰ ਤੁਹਾਡਾ ਇੱਕ ਜਿਹੜਾ ਮੇਨ ਮੰਤਵ ਹੈ ਬਸ ਕਿ ਗਰੀਬ ਬੱਚਿਆਂ ਨੂੰ ਜਾਂ ਫਿਰ ਜਿਹੜੇ ਅਸਮਰਥ ਨੇ, ਨਹੀਂ ਫੀਸਾਂ ਭਰ ਸਕਦੇ, ਉਹਨਾਂ ਨੂੰ ਸਿੱਖਿਆ ਪ੍ਰਦਾਨ ਕਰਨਾ ਹੈ।
ਬਸ ਮੇਰੀ ਵੱਲੋਂ ਬੇਟਾ ਕੋਸ਼ਿਸ਼ ਇਹ ਹੈ, ਮੈਂ ਕਿਉਂਕਿ ਹਮੇਸ਼ਾ ਚੇਤੇ ਰੱਖਦਾ ਵੀ ਮੇਰੇ ਨੇਤਰ ਨਹੀਂ ਹੈਗੇ, ਮੈਂ ਸਾਰੀ ਜ਼ਿੰਦਗੀ ਹੱਥ ਫੜ ਕੇ ਗੁਜ਼ਾਰੀ ਆ, ਵੀ ਜਿੰਨਾ ਕੁ ਵੀ ਭਲਾ ਹੋ ਸਕ ਕਰਨਾ।
ਬਿਲਕੁਲ। ਹੂੰ
ਮੈਂ ਹੁਣ ਤੁਸੀਂ ਹੈਰਾਨ ਹੋ ਗਏ, ਸੌ ਦੋ ਸੌ ਤੱਕ ਤੱਕ ਦਾ ਬੰਦੇ ਨੂੰ ਮੈਂ ਗ੍ਰੀਨ ਕਾਰਡ ਦਵਾ ਚੁੱਕਿਆ ਜੀ, ਪੱਕੇ ਕਰ ਚੁੱਕਿਆ ਉੱਥੇ ਨਿਊਯਾਰਕ ਅਮਰੀਕਾ 'ਚ।
ਹੂੰ ਹੂੰ ਹੂੰ।
ਦੋ ਸਾਡੀ ਸੰਸਥਾ ਨੇ, ਅਸੀਂ ਕਿਸੇ ਨੂੰ ਨਾ ਨਹੀਂ ਕਰਦੇ, ਪਰ ਉਹ ਸਾਨੂੰ ਸਹੀ ਲੱਗੇ ਬੰਦਾ।
ਅਮਰੀਕਾ ਦੇ ਵਿੱਚ ਅਮਰੀਕਾ ਦੇ ਵਿੱਚ ਵੀ ਅਜਿਹੇ ਬੱਚੇ ਨੇ ਜੋ ਪੜ੍ਹ ਨਹੀਂ ਸਕਦੇ?
ਨਹੀਂ, ਉੱਥੇ ਐਸਾ ਕੋਈ ਗੱਲ ਨਹੀਂ, ਉੱਥੇ ਉੱਥੇ ਦੀ ਗੌਰਮੈਂਟ ਬਹੁਤ ਹੈਲਪ ਕਰਦੀ ਹੈ ਜੀ।
ਇਸ ਤਰ੍ਹਾਂ ਦਾ ਕੁਝ ਨਹੀਂ। ਹੂੰ ਹੂੰ
ਬੱਚਾ ਪੜ੍ਹਨ ਵਾਲਾ ਹੋਵੇ ਸਹੀ, ਉਹ ਤਾਂ ਕਹਿੰਦੇ ਵੀ ਸਾਡੇ ਕੋਲ ਲੋਨ ਲਓ, ਓਨਾ ਚਿਰ ਕੋਈ ਵਿਆਜ ਨਹੀਂ।
ਹੂੰ
ਜਦੋਂ ਤੁਸੀਂ ਪੜ੍ਹ ਕੇ ਪੜ੍ਹ ਕੇ ਵਿਹਲੇ ਵੀ ਨਹੀਂ, ਜਦੋਂ ਤੁਸੀਂ ਜੋਬ 'ਤੇ ਲੱਗੇ ਨਾ, ਫਿਰ ਸਾਡੇ ਨਾਲ ਕੰਪੇਅਰ ਕਰੋ ਤੁਸੀਂ ਵੀ ਕਿੰਨੇ ਕੁ ਤੁਸੀਂ ਕਿਸ ਤਰ੍ਹਾਂ ਉਹ ਕਟਾ ਸਕਦੇ ਹੋ।
ਹੂੰ ਹੂੰ ਸਿੱਖੀ ਨਾਲ ਜੋੜਦੇ ਹੋ ਤੁਸੀਂ ਉੱਥੇ ਬੱਚਿਆਂ ਨੂੰ?
ਹਾਂਜੀ, ਕੋਸ਼ਿਸ਼ ਕਰਦੇ ਹਾਂ, ਪਰ ਬਹੁਤ ਘੱਟ ਜੁੜਦੇ ਆ।
ਹੂੰ। ਘੱਟ ਜੁੜਦੇ ਨੇ।
ਹਾਂਜੀ,
ਅੱਜ ਕੱਲ੍ਹ ਜੇਕਰ ਇੱਧਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਬਹੁਤ ਸਾਰੇ ਜਿਹੜੇ ਜਿੱਥੇ ਬੱਚੇ ਸਿੱਖੀ ਨਾਲ ਜੁੜ ਵੀ ਰਹੇ ਨੇ, ਦੂਜੇ ਪਾਸੇ ਨਸ਼ਿਆਂ 'ਚ ਵੀ ਡੁੱਬ ਰਹੇ ਨੇ। ਕੀ ਕਹਿਣਾ ਚਾਹੋਗੇ?
ਉਹ ਉਹ ਦੇਖੋ, ਇੱਥੇ ਵੀ ਕਈ ਐਸੀਆਂ ਮੁਸ਼ਕਲਾਂ ਹੈਗੀਆਂ ਜਿਹੜੇ ਇੱਧਰ ਨੂੰ ਆਉਣ ਲਈ ਤਿਆਰ ਹੀ ਨਹੀਂ ਹੈਗੇ। ਕਈ ਤਾਂ ਹੁੰਦੇ ਆ ਵੀ ਅਸੀਂ ਕੇਸ ਰੱਖ ਕੇ ਇੱਦਾਂ ਹੋ ਜੂ, ਕੇਸਾਂ ਦੀ ਕੋਈ ਜ਼ਰੂਰਤ ਕੀ ਹੈ, ਉਹਨਾਂ ਦੇ ਮਨ 'ਚ ਹੀ ਐਸਾ ਭਰਿਆ।
ਹੂੰ
ਇਹ ਬੇਟਾ ਅਸਲੀ ਤਾਂ ਇਹ ਗੱਲ ਹੈ, ਜਿਹੜੀ ਮੇਨ ਗੱਲ ਹੈ ਨਾ, ਇਹ ਮਾਂ ਦੇ ਵੱਸ ਦੀ ਗੱਲ ਹੈ।
ਹੂੰ ਹੂੰ
ਸਭ ਤੋਂ ਮਾਂ ਵੱਡੀ ਟੀਚਰ ਹੁੰਦੀ ਹੈ। ਜਿਹੜੀ ਸਿੱਖਿਆ ਮਾਂ ਨੇ ਦਿੱਤੀ ਹੈ ਨਾ ਜੀ, ਉਹੀ ਬੱਚਾ ਸਹੀ ਰਹਿ ਸਕਦਾ।
ਹੂੰ ਹੂੰ
ਜਿਸ ਮਾਂ ਨੇ ਬੱਚੇ ਨੂੰ ਪੂਰੀ ਸਿੱਖਿਆ ਨਹੀਂ ਦਿੱਤੀ, ਉਹ ਬੱਚੇ ਨੂੰ ਟੀਚਰ ਵੀ ਕੁਛ ਨਹੀਂ ਕਰ ਸਕਦਾ।
ਹੂੰ
ਉਹ ਪਹਿਲਾਂ ਤੋਂ ਹੀ ਜੋ ਜਦੋਂ ਜਾਗ ਲੱਗਦੇ, ਜਿੱਦਾਂ ਆਪਾਂ ਦੁੱਧ ਨੂੰ ਜਾਗ ਲਾਉਣਾ ਨਾ ਬੇਟਾ, ਉਹਨੂੰ ਜੇ ਸਹੀ ਜਾਗ ਲੱਗੇ ਮੱਖਣ ਤਦ ਹੀ ਨਿਕਲੂਗਾ।
ਹੂੰ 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 ਹੂੰ
ਇਹ ਬੱਚਿਆਂ ਨੂੰ ਇੱਕ ਜਾਗ ਲੱਗਣਾ, ਉਹ ਜਾਗ ਜਿਹੜਾ ਮਾਂ ਵੱਲੋਂ ਲੱਗ ਸਕਦਾ, ਹੋਰ ਕਿਸੇ ਦਾ ਜਿਹੜਾ ਜਾਗ ਹੈ ਬਹੁਤ ਘੱਟ ਅਸਰ ਕਰਦਾ।
ਹੂੰ ਹੂੰ। ਬਾਬਾ ਜੀ, ਜੇਕਰ ਕੀਰਤਨ ਦੀ ਗੱਲ ਕਰ ਰਹੀ ਤਾਂ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਦੇਖਿਆ ਜਾਏ ਤਾਂ ਕੁਝ ਵੀਡੀਓਜ਼ ਇੱਦਾਂ ਦੀਆਂ ਵਾਇਰਲ ਹੋ ਰਹੀਆਂ ਨੇ ਜਿਹਦੇ ਵਿੱਚ ਕੀਰਤਨ ਦਾ ਵੀ ਮਜ਼ਾਕ ਬਣਾ ਲਿਆ ਜਾਂਦਾ ਔਰ ਕਮੈਂਟ ਕੀਤੇ ਜਾਂਦੇ ਕਿ ਨਹੀਂ, ਇਹ ਚੀਕਾਂ ਵਾਲਾ ਜਿਹੜਾ ਕੀਰਤਨ ਹੈ, ਕਿਸ ਤਰ੍ਹਾਂ ਅੱਜ ਦੇ ਕੀਰਤਨ ਨੂੰ ਮਤਲਬ ਕਿਸ ਤਰ੍ਹਾਂ ਦਾ ਹੋ ਗਿਆ ਕਿ ਇਹ ਜਿਹੜਾ ਰੂਹ ਨੂੰ ਸਕੂਨ ਦੇਣ ਵਾਲਾ ਨਹੀਂ ਹੈ। ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਉਹਦੇ ਵਿੱਚ ਇਹ ਹੈ ਬੇਟਾ, ਜਿਹੜੇ ਜਿਹੜੇ ਕੀਰਤਨ ਆਪ ਸਕੂਨ ਨਹੀਂ ਜਿਨ੍ਹਾਂ ਕੋਲੇ, ਉਹ ਦੂਜੇ ਨੂੰ ਕੀ ਦੇਣਗੇ?
ਹੂੰ ਹੂੰ।
ਜਿਹੜਾ ਕੀਰਤਨੀਆ ਕੁਛ ਨਹੀਂ, ਪੰਜ ਪਰਸੈਂਟ ਸਹੀ ਹੋਣਗੇ, ਪਚਾਨਵੇਂ ਪਰਸੈਂਟ ਇੱਦਾਂ ਦਾ ਹੀ ਆ।
ਤੁਹਾਨੂੰ ਲੱਗਦਾ ਕੁਛ ਰਾਗੀ ਇੱਦਾਂ ਦੇ ਹੈ ਨੇ? ਇੱਦਾਂ ਦੇ ਹੀ ਨੇ। ਹੂੰ
ਹਾਂਜੀ, ਜੇ ਦੇਖੋ ਜਿਹੜੀ ਸੱਚਾਈ ਨਾ ਉਹ ਤੋਂ ਅਸੀਂ ਮੁੱਕਰ ਨਹੀਂ ਸਕਦੇ। ਹੋ ਸਕਦਾ ਤੁਸੀਂ ਵੀਡੀਓ ਚਲਾਓ, ਮੇਰੇ ਤੇ ਰਾਗੀ ਖਿਲਾਫ ਹੋਣਗੇ। ਮੈਂ ਤਾਂ ਬੇਟਾ ਸਟੇਜ ਤੋਂ ਕਹਿਣਾ ਵੀ ਜਿਹੜੇ ਰਾਗੀਆਂ ਦਾ, ਮੈਂ ਤਾਂ ਇਹ ਗੱਲ ਕਹਿਣਾ ਵੀ ਚਲੋ ਇੰਨਾ ਕਰ ਲਓ ਵੀ ਤੁਸੀਂ ਜਿਹੜੀ ਤੁਹਾਡੀ ਪੋਜੀਸ਼ਨ ਹੈ, ਤੁਸੀਂ ਲੋਕਾਂ ਨੂੰ ਤਾਂ ਵਿਸ਼ਵਾਸ ਦਿਵਾਓ ਵੀ ਸਹੀ ਆ।
ਹੂੰ ਹੂੰ ਹੂੰ
ਸਾਡੇ ਰਾਗੀਆਂ ਦਾ ਹੁਣ ਰਹਿ ਗਿਆ, ਜਦੋਂ ਜਦੋਂ ਕੀਰਤਨ ਕਰਨਾ ਉਹ ਚੋਲਾ ਪਜਾਮਾ ਪਾ ਲੈਣਾ, ਨਿਕਲਦੇ ਪੈਂਟ ਕਮੀਜ਼ ਪਾ ਲੈਣੀ ਹੈ।
ਬਿਲਕੁਲ। ਹੂੰ। ਬਹੁਤ ਸਾਰੀਆਂ ਵੀਡੀਓਜ਼ ਵੀ ਦੇਖੀਆਂ ਨੇ, ਵਾਇਰਲ ਹੀ ਹੁੰਦੀਆਂ ਰਹਿੰਦੀਆਂ ਨੇ, ਜਿਹਦੇ ਕਰਕੇ ਜਿਹੜੇ ਚੰਗੇ ਰਾਗੀ ਨੇ ਔਰ ਜਿਨ੍ਹਾਂ ਦਾ ਜਿਹੜਾ ਸਥਾਨ ਉਹ ਬਹੁਤ ਉੱਚਾ ਹੈ, ਉਹ ਵੀ ਖਰਾਬ ਹੋ ਰਿਹਾ।
ਫਿਰ ਬਿਲਕੁਲ, ਫਿਰ ਜੇ ਉਹ ਵੀ ਖਰਾਬ ਹੋ ਰਿਹਾ।
ਹੂੰ
ਹੁਣ ਜੇ ਉਹਨਾਂ ਨੂੰ ਕਹੀਏ ਅਸੀਂ ਸਦਾਈ ਬਣਨਾ, ਅਸੀਂ ਪਾਗਲ ਬਣਨਾ, ਅਸੀਂ ਕਮਲੇ ਬਣਨਾ, ਮੈਂ ਜੇ ਤੁਸੀਂ ਕਮਲੇ ਨੂੰ ਫਿਰ ਛੱਡ ਦਿਓ ਇਸ ਕੰਮ ਨੂੰ।
ਹਾਂ। ਹੂੰ ਹੂੰ।
ਪਰ ਨਹੀਂ, ਇਹ ਇਹ ਤਾਂ ਬੇਟਾ ਇਹ ਬੇਟਾ ਸਾਰਾ ਕੁਛ ਨਾ ਜੋ ਕੁਛ ਚੱਲ ਰਿਹਾ ਮਾਹੌਲ ਦੇ ਹਿਸਾਬ ਨਾਲ ਚੱਲਣਾ। ਮਾਹੌਲ ਹੀ ਇੱਦਾਂ ਦਾ ਹੋ ਗਿਆ, ਕੀ ਕਰ ਸਕਦੇ ਹੋ ਤੁਸੀਂ?
ਹੂੰ ਹੂੰ
ਇਹ ਤਾਂ ਇਹ ਤਾਂ ਅੱਗੇ ਤਾਂ ਆਪਾਂ ਸੁਣਦੇ ਹਾਂ ਬੇਟਾ ਵੀ ਪਿਛਲਾ ਇਤਿਹਾਸ ਸੁਣਦੇ ਹਾਂ ਵੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੇ 'ਤੇ ਬਿਠਾ ਦਿੱਤਾ ਜੀ, ਗੁਰੂ ਹਰਗੋਬਿੰਦ ਸਿੰਘ ਚਾਰ ਲੜਾਈਆਂ ਚੱਲੀਆਂ, ਗੁਰੂ ਅਰਜਨ ਗੁਰੂ ਤੇਗ ਬਹਾਦਰ ਨੇ ਦਿੱਲੀ ਸੇਜ ਦੇ ਦਿੱਤਾ।
ਹੂੰ
ਉਹ ਤਾਂ ਅਸੀਂ ਸੁਣਦੇ ਹਾਂ ਨਾ, ਹੁਣ ਅਸੀਂ ਅੱਖੀਂ ਦੇਖਦੇ ਹਾਂ, ਪ੍ਰਤੱਖ ਦੇਖਦੇ ਹਾਂ।
ਹੂੰ ਹੂੰ ਬਿਲਕੁਲ।
ਜ਼ੁਲਮ ਵੀ ਅੱਤ ਦਾ ਹੁੰਦਾ ਅਤੇ ਜ਼ੁਲਮ ਕਰਾਉਣ ਵਾਲੇ ਵੀ ਘੱਟ ਨਹੀਂ ਕਰਦੇ।
ਹੂੰ
ਹੁਣ ਹੋਰ ਛੱਡੋ ਤੁਸੀਂ, ਜਿਨ੍ਹਾਂ 'ਤੇ ਅਸੀਂ ਫੇਥ ਕਰਦੇ, ਜਿਹਨੂੰ ਅਸੀਂ ਆਗੂ ਕਹਿੰਦੇ ਹਾਂ, ਉਹੀ ਜ਼ੁਲਮ ਕਰਦੇ ਨੇ ਪੂਰਾ।
ਹੂੰ ਬਿਲਕੁਲ।
ਕਿਸੇ ਨੂੰ ਕਹਿਣਾ ਫਿਰ ਤੁਸੀਂ, ਫਿਰ ਯਕੀਨ ਕਿੱਦਾਂ ਕੋਈ ਕਰੂਗਾ?
ਜੋ ਮੁਖੀਆ ਹੈ ਉਹੀ ਜਿਹੜਾ ਹੈ ਜ਼ੁਲਮ ਕਰ ਰਿਹਾ ਹੈ, ਤਾਂ ਜਿਹੜੇ ਉਹਦੇ ਥੱਲੇ ਚੱਲਦੇ ਹੋਣਗੇ ਬੰਦੇ, ਉਹਦੇ ਅੰਡਰ ਚੱਲ ਰਹੇ ਹੋਣਗੇ, ਉਹਨਾਂ ਦਾ ਕੀ ਬਣੇਗਾ?
ਉਹ ਫਿਰ ਥੱਲੇ ਵਾਲਿਆਂ ਦੇ ਕਰੀ ਜਾਂਦੇ ਆ।
<laughs> ਜੀ ਬਿਲਕੁਲ।
ਹਾਂਜੀ,
ਔਰ ਇੱਕ ਗੱਲ ਹੋਰ ਮੈਂ ਪੁੱਛਣਾ ਚਾਹਾਂਗੀ ਕਿ ਜਿਵੇਂ ਅੱਜ ਕੱਲ੍ਹ ਦੇ ਰਾਗੀਆਂ ਦੀ ਹੀ ਗੱਲ ਕਰ ਲਈਏ ਤਾਂ ਉਹਨਾਂ ਦੀ ਆਰਥਿਕ ਦਸ਼ਾ ਹੈ, ਪੰਜਾਬ ਦੀ ਗੱਲ ਕਰ ਰਹੀ ਹਾਂ, ਆਰਥਿਕ ਦਸ਼ਾ ਕਈ ਰਾਗੀਆਂ ਦੀ ਬਹੁਤ ਹੀ ਜਿਹੜੀ ਖਰਾਬ ਹੋ ਚੁੱਕੀ ਹੈ ਔਰ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਲੋਕ ਲੱਚਰਤਾ ਨੂੰ ਅਗਰ ਦੇਖਣਾ ਹੋਵੇ ਤਾਂ ਬਹੁਤ ਬਹੁਤ ਪੈਸੇ ਦਿੰਦੇ ਨੇ, ਕਰੋੜਾਂ ਲੱਖਾਂ ਰੁਪਏ, ਲੇਕਿਨ ਇੱਕ ਰਾਗੀ ਦੀ ਜਿਹੜੀ ਅ, ਕਮਾਈ ਜਿਹੜੀ ਉਹਨੂੰ ਦਿੰਦੇ ਨੇ ਉਹ ਬਹੁਤ ਘੱਟ ਹੈ। ਇਹਦੇ ਬਾਰੇ ਤੁਹਾਡਾ ਕੀ ਖਿਆਲ?
ਇਹ ਤਾਂ ਬਿਲਕੁਲ ਸੱਚਾਈ ਹੈ ਬੇਟਾ।
ਹੂੰ
ਇੱਕ ਰਾਗੀ ਸਿੰਘ ਸੀ, ਉਹਨੇ ਗੁਰ ਦਿੱਲੀ ਕਿਸੇ ਗੁਰਦੁਆਰੇ ਕੀਰਤਨ ਕੀਤਾ।
ਹੂੰ
ਉਹ ਜਦੋਂ ਕੀਰਤਨ ਕਰਕੇ ਹਟਿਆ, ਕਹਿੰਦਾ ਜੀ ਮੇਰੀ ਭੇਟ ਆ। ਕਹਿੰਦੇ ਪ੍ਰਧਾਨ ਨੂੰ ਮਿਲਣਾ ਪੈਣਾ।
ਹੂੰ
ਪ੍ਰਧਾਨ ਨੇ ਇਕੱਤੀ ਰੁਪਈਏ ਦੇ ਤੇ। ਉਹ ਕਹਿੰਦੇ ਬਸ ਇੰਨੇ ਹੀ।
ਹੂੰ
ਕਹਿੰਦਾ ਜੇ ਤੈਨੂੰ ਨਹੀਂ ਪ੍ਰਵਾਨ ਤਾਂ ਵਾਪਸ ਕਰ ਦੇ, ਤਾਂ ਅਸੀਂ ਕਿਹੜਾ ਤੈਨੂੰ ਸੱਦਿਆ, ਆਪਣੇ ਆਪ ਹੀ ਸੀ।
ਹੂੰ ਹੂੰ
ਉਹ ਕੀਰਤਨ ਛੱਡ ਕੇ ਦੂਜੇ ਗਾਣ ਵਾਲੇ ਪਾਸੇ ਪੈ ਗਿਆ। ਉਹ ਕੁਦਰਤੀ ਕਿਤੇ ਸੱਤ ਅੱਠ ਸਾਲ ਮਗਰੋਂ ਉਹਨੇ ਆਪਣੀ ਕੁੜੀ ਦੇ ਵਿਆਹ 'ਤੇ ਬੁਲਾਇਆ, ਉਹਨੂੰ ਚੇਤਾ ਭੁੱਲ ਗਿਆ।
ਹੂੰ
ਉਹ ਕਹਿੰਦਾ ਜੀ ਮੈਂ ਪੰਜ ਲੱਖ ਰੁਪਈਆ ਲਊਂਗਾ, ਤਿੰਨ ਘੰਟੇ ਦਾ ਪੰਜ ਲੱਖ ਰੁਪਈਆ।
ਬਿਲਕੁਲ। ਹੂੰ
ਉਹ ਕਹਿੰਦਾ ਠੀਕ ਹੈ। ਕਹਿੰਦਾ ਦਿਓ। ਕਹਿੰਦਾ ਨਹੀਂ ਬਾਅਦ 'ਚ ਦੇ ਦਾਂਗੇ। ਨਹੀਂ, ਕਹਿੰਦਾ ਬਾਅਦ 'ਚ ਨਹੀਂ, ਪਹਿਲਾਂ ਇੱਥੇ ਤੇ ਹੁਣ ਦਿਓ ਕੈਸ਼, ਫਿਰ ਮੈਂ ਤੁਹਾਡਾ ਪ੍ਰੋਗਰਾਮ ਬੁੱਕ ਕਰੂੰਗਾ।
ਹੂੰ
ਉਹ ਜਦੋਂ ਉਹਨੇ ਪੰਜ ਲੱਖ ਰੁਪਏ ਦਾ, ਕਹਿੰਦਾ ਤੁਸੀਂ ਮੈਨੂੰ ਪਛਾਣਿਆ ਨਹੀਂ? ਕਹਿੰਦਾ ਨਹੀਂ। ਕਹਿੰਦਾ ਮੈਂ ਤੁਹਾਡੇ ਗੁਰਦੁਆਰੇ ਫਲਾਣੇ ਟਾਈਮ ਕੀਰਤਨ ਗਿਆ ਸੀ, ਤੁਹਾਨੂੰ ਮੈਂ ਇਕੱਤੀ ਰੁਪਇਆ ਕਹਿੰਦਾ ਬ- ਰੱਖਣਾ ਰੱਖ ਲਾ, ਨਹੀਂ ਰੱਖਣਾ ਨਾ। ਹੁਣ ਤੂੰ ਆਪਣੀ ਕੁੜੀ ਦੇ ਵਿਆਹ 'ਤੇ ਮੈਨੂੰ ਪੰਜ ਲੱਖ ਰੁਪਏ ਦੇ, ਮੈਂ ਤੁਹਾਡੀ ਕੁੜੀ ਨੂੰ ਨਚਾਉਣਾ ਉੱਥੇ, ਡਾਂਸ ਕਰਾਉਣਾ, ਇਹ ਦੇਖ ਲੈ।
ਹੂੰ
ਕਹਿੰਦਾ ਤੁਹਾਡੀ ਕਿਰਪਾ ਨਾਲ ਮੈਂ ਉਹ ਆਪਣਾ ਕਿੱਤਾ ਛੱਡਿਆ।
ਹੂੰ
ਇਹ ਇਹ ਦੋਨਾਂ ਪੱਖਾਂ 'ਚ ਮੇਰਾ ਬੇਟਾ ਕਮਜ਼ੋਰੀ ਆ ਗਈ, ਗੁਰਦੁਆਰਿਆਂ ਦੇ ਪੱਖ 'ਚ ਵੀ ਅਤੇ ਰਾਗੀਆਂ ਦੇ ਪੱਖ 'ਚ ਵੀ, ਦੋਨੇ ਪਾਸੇ ਕਮਜ਼ੋਰੀ ਹੈ।
ਰਾਗੀਆਂ ਦੇ ਪੱਖ 'ਚ ਵੀ।
ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਦੋਨਾਂ ਨੇ ਵੱਜਦੀ ਆ।
ਹੂੰ ਹੂੰ
ਹੁਣ ਜਿਹੜਾ ਗ੍ਰੰਥੀ ਹੈ ਉਹਨੂੰ ਕਹਿਣਗੇ ਤਾਂ ਵਜ਼ੀਰ ਹੈ, ਅਤੇ ਪਰ ਉਹਦੀ ਉਹਦੀ ਕਦਰ ਚੂੜੇ ਜਿੰਨੀ ਵੀ ਨਹੀਂ ਕੀਤੀ ਜਾਂਦੀ।
ਹੂੰ ਬਿਲਕੁਲ ਬਿਲਕੁਲ।
ਹੁਣ ਜੇ ਤੁਸੀਂ ਆਹ ਇੱਧਰ ਹੁਣ ਮਾਹੌਲ ਕੀ ਚੱਲ ਰਿਹਾ, ਕਾ ਅਕਾਲ ਤਖਤ ਸਾਡਾ ਸਭ ਤੋਂ ਸੁਪਰੀਮ ਹੈ, ਸੁਪਰੀਮ ਹੈ।
ਹੂੰ ਬਿਲਕੁਲ।
ਕਿੰਨੀ ਕਦਰ ਕਰਦੇ ਹਾਂ ਅਸੀਂ ਉਹਦੀ।
ਹੂੰ
ਤੁਹਾਡੇ ਸਭ ਤੋਂ ਰੋਜ਼ ਹੀ ਸੁਣਦੇ ਬੇਟਾ, ਤੁਹਾਡਾ ਕੰਮ ਹੀ ਇਹੀ ਆ।
ਜੀ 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 ਜੀ।
ਹਾਂ,
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਸਿੱਖ ਪੰਥ ਦੇ ਵਿੱਚ ਅਜਿਹੇ ਜਿਹੜੇ ਝਗੜੇ ਹੁੰਦੇ ਨੇ, ਇਹ ਹੋਣੇ ਚਾਹੀਦੇ ਨੇ ਅੱਜ ਕੌਮ ਦੇ ਵਿੱਚ ਅੱਜ ਕੱਲ੍ਹ?
ਨਹੀਂ ਕੌਣ ਨਹੀਂ ਬੇਟਾ, ਕੌਣ ਕੌਣ ਕਹੂਗਾ ਹੋਣੇ ਚਾਹੀਦੇ ਹੈ?
ਹੂੰ
ਇਹ ਤਾਂ ਇਹ ਤਾਂ ਆਪਾਂ ਰੋਜ਼ ਪੜ੍ਹਨਾ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ।
ਹੂੰ ਜਿੱਥੇ ਭਾਈਚਾਰੇ ਦੀ ਏਕਤਾ ਦੀ ਗੱਲ ਕੀਤੀ ਜਾਂਦੀ ਹੈ, ਆਪਸੀ ਸਾਂਝ ਦੀ ਗੱਲ ਕੀਤੀ ਜਾਂਦੀ ਹੈ, ਉੱਥੇ ਇਹਨਾਂ ਦੀ ਆਪਸੀ ਜਿਹੜੀ ਅ, ਪਰ ਅ, ਭਾਈਚਾਰਾ ਹੈ ਉਹੀ ਜਿਹੜਾ ਸਾਰਾ ਸੰਤੁਲਨ ਵਿਗੜਿਆ ਹੋਇਆ ਹੈ।
ਅਜੇ ਖੁਆਰੀ ਚੱਲ ਰਹੀ ਹੈ ਪੰਥ ਵਿੱਚ। ਹੁਣ ਬੇਟਾ ਪੈਸਾ ਹੀ ਆ ਸਭ ਕੁਛ, ਕੋਈ ਕਿਸੇ ਦਾ ਭਰਾ ਨਹੀਂ, ਕੋਈ ਕਿਸੇ ਦਾ ਮਿੱਤਰ ਨਹੀਂ, ਕੋਈ ਕਿਸੇ ਦਾ ਕੁਛ ਨਹੀਂ ਲੱਗਦਾ, ਪੈਸਾ ਚਾਹੀਦਾ ਬਸ, ਪੈਸੇ ਤੱਕ ਸੀਮਿਤ ਆ।
ਹੂੰ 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 ਹੂੰ। ਆਖਰੀ ਸਵਾਲ, ਹੋ- ਅਬ ਹੋਰ ਲੋਕਾਂ ਨੂੰ ਜਿਹੜੇ ਕਿ ਪੜ੍ਹ ਨਹੀਂ ਸਕਦੇ ਜਾਂ ਫਿਰ ਹੋਰ ਕਿਸੇ ਤੰਗੀ ਦੇ ਕਰਕੇ ਅੱਗੇ ਨਹੀਂ ਆ ਪਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਦਾ ਮਤਲਬ ਇਹ ਹੈ ਬੇਟਾ, ਜੇ ਅਸੀਂ ਸਾਰੇ ਸੋਚੀਏ ਨਾ, ਫਿਰ ਸਾਡੇ ਲਈ ਇਹ ਕੁਛ ਵੀ ਨਹੀਂ ਗੱਲ।
ਹੂੰ
ਸਾਡਾ ਹੁਣ ਇੱਕ ਪ੍ਰਤੱਖ ਪ੍ਰਮਾਣ ਹੈ, ਇੱਥੇ ਬੰਡਾਲਾ ਸਾਹਿਬ ਹੈਗਾ ਅਮਰਜੀਤ ਸਿੰਘ ਜੀ, ਉਹ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਉਹ ਬੱਚਿਆਂ ਨੂੰ ਪੜ੍ਹਾ ਰਹੇ ਨੇ ਬੰਡਾਲੇ, ਕਿੰਨੀ ਉਹਨਾਂ ਦੇ ਸਕੂਲਾਂ 'ਚ ਮਦਦ ਕਰ ਰਹੇ ਨੇ, ਅਤੇ ਇੱਕ ਸੌ ਸੱਤਰ ਮੈਂਬਰ ਨੇ।
ਹੂੰ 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 ਹੂੰ
ਜੇ ਇੱਕ ਸੌ ਸੱਤਰ ਮੈਂਬਰ ਹੀ ਇਹ ਸਾਰਾ ਕੁਛ ਕਰਨ ਤਾਂ ਸਾਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ, ਸਾਨੂੰ ਕੁਛ ਵੀ ਨਹੀਂ ਕਰਨ ਦੀ ਲੋੜ।
ਹੂੰ ਹੂੰ ਹੂੰ
ਪਰ ਜੇ ਹੁਣ ਸ ਇੱਕ ਸੌ ਸੱਤਰਾਂ ਮੈਂਬਰਾਂ 'ਚੋਂ ਇੱਕੋ ਹੀ ਮੈਂਬਰ ਦਿਸਦਾ ਜਿਹੜਾ ਬੱਚਿਆਂ ਨੂੰ ਪੜ੍ਹਾਉਣ ਦੀ ਸੇਵਾ ਕਰਦਾ, ਹੋਰ ਕੋਈ ਗੱਲ ਨਹੀਂ ਬਸ।
ਹੂੰ। ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਤੁਸੀਂ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ।
ਨਹੀਂ, ਧੰਨਵਾਦ ਤੁਸੀਂ ਜੀ, ਤੁਸੀਂ ਸਮਾਂ ਦਿੱਤਾ। ਅਸੀਂ ਤਾਂ ਵਿਹਲੇ ਬੰਦੇ ਹਾਂ ਬੇਟਾ, ਤੁਸੀਂ ਤੁਸੀਂ ਬਿਜੀ ਬੰਦੇ ਹੋ, ਤੁਹਾਡਾ ਧੰਨਵਾਦ।
ਨਹੀਂ ਨਹੀਂ ਬਿਲਕੁਲ। ਨਹੀਂ ਨਹੀਂ,
ਤੁਸੀਂ ਸਹੀ ਗੱਲ ਲੋਕਾਂ ਤੱਕ ਪਹੁੰਚਾਓ ਤਾਂ ਕਿ ਸਾਡੀ ਅਕੈਡਮੀ ਸਹੀ ਚੱਲੇ।
ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਇਹ ਜਿਹੜੀ ਤੁਹਾਡੀ ਅਕੈਡਮੀ ਹੈ ਹਮੇਸ਼ਾ ਉਚਾਈਆਂ ਬੁਲੰਦੀਆਂ ਤੇ ਚੱਲੇ ਔਰ ਇਸੇ ਤਰ੍ਹਾਂ ਹੀ ਤੁਸੀਂ ਜਿਹੜੇ ਬੱਚਿਆਂ ਦਾ ਭਵਿੱਖ ਸਵਾਰਦੇ ਰਹੋ ਤੇ ਬੱਚੇ ਜਿਹੜੇ ਨੇ ਉੱਚ ਮੁਕਾਮ ਤੱਕ ਪਹੁੰਚਣ।
ਇਹ ਅਜਮੇਰ ਸਿੰਘ ਜੀ ਮੇਰੇ ਪੁਰਾਣੇ ਦੋਸਤ ਨੇ। ਗੁਰੂ ਕਿਰਪਾ ਕਰੂਗਾ। ਤੁਸੀਂ ਬਸ ਤੁਸੀਂ ਲੋਕ ਥੋੜ੍ਹੇ ਜਿਹੇ ਇੱਥੇ ਕਦੇ ਕਦੇ ਆਉਂਦੇ ਰਿਹਾ ਕਰੋ, ਆਉਂਦੇ ਇੰਟਰਵਿਊ ਕਰਦੇ ਰਿਹਾ ਕਰੋ, ਬੱਚਿਆਂ ਨੂੰ ਦੇਖਿਆ ਕਰੋ ਕਲਾਸਾਂ 'ਚ, ਜਿਹੜੀ ਕੋਈ ਕਮੀ ਆ ਉਹ ਤੁਸੀਂ ਕੱਢਿਆ ਕਰੋ।
ਜੀ ਜੀ ਬਿਲਕੁਲ, ਜ਼ਰੂਰ ਜੀ। ਜੀ ਜੀ ਜ਼ਰੂਰ।
ਇੰਨਾ ਕਿ ਜਦੋਂ ਕੋਈ ਸਮਾਂ ਹੋਵੇ ਕਿਤੇ ਇੱਧਰ ਦਾ ਆਉਣ ਦਾ, ਜ਼ਰੂਰ ਆਇਆ ਕਰੋ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਸਾਡੇ ਨਾਲ ਭਾਈ ਸਾਹਿਬ ਭਾਈ ਸੱਜਣ ਸਿੰਘ ਜੀ ਯੂ ਐਸ ਏ ਵਾਲੇ, ਜਿਹੜੇ ਕਿ ਲਗਾਤਾਰ ਬੱਚਿਆਂ ਨੂੰ ਬੱਚਿਆਂ ਦੇ ਭਵਿੱਖ ਸਵਾਰਨ ਲਈ ਉਹਨਾਂ ਨੂੰ ਫ੍ਰੀ ਦੇ ਵਿੱਚ ਜਿਹੜੀ ਐਜੂਕੇਸ਼ਨ ਹੈ ਉਹ ਪ੍ਰੋਵਾਈਡ ਕਰ ਰਹੇ ਨੇ ਔਰ ਵਿੱਦਿਅਕ ਅਦਾਰਾ ਚਲਾ ਰਹੇ ਨੇ ਔਰ ਪਿਛਲੇ ਤਿੰਨ ਸਾਲਾਂ ਤੋਂ ਚਲਾ ਰਹੇ ਨੇ, ਜਿਸ ਦੇ ਵਿੱਚ ਲਗਾਤਾਰ ਬੱਚਿਆਂ ਨੂੰ ਹਰ ਕੋਈ ਸਿੱਖਿਆ ਜਿਵੇਂ ਗੱਤਕਾ ਹੈ, ਹੋਰ ਵੀ ਜਿਹੜੀਆਂ ਸੰਗੀਤਕ ਸਿੱਖਿਆ ਨੇ ਉਹ ਫ੍ਰੀ ਦੇ ਵਿੱਚ ਇੱਥੇ ਦਿੱਤੀਆਂ ਜਾਂਦੀਆਂ ਨੇ।
ਧੰਨਵਾਦ ਤੁਹਾਡਾ।
ਔਰ ਜਿਹੜਾ ਬੱਚਾ ਆਰਥਿਕ ਤੌਰ ਤੇ ਕਮਜ਼ੋਰ ਹੈ, ਆਰਥਿਕ ਤੌਰ ਤੇ ਆਪਣੀ ਜਿਹੜੀ ਪੜ੍ਹਾਈ ਦੇ ਵਿੱਚ ਪੜ੍ਹਾਈ ਜਿਹੜੀ ਪੂਰੀ ਨਹੀਂ ਕਰ ਸਕਦਾ, ਉਹਨਾਂ ਨੂੰ ਇੱਥੇ ਸਿੱਖਿਆ ਦਿੱਤੀ ਜਾਂਦੀ ਹੈ ਤੇ ਹਰ ਕੋਈ ਇਸ ਅਦਾਰੇ ਦਾ ਲਾਭ ਜਿਹੜਾ ਹੈ ਲੈ ਸਕਦਾ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.